ਲੀਵਰ ਡੈਮੇਜ ਸੀਗਾ, ਪੇਟ 'ਚ ਪਾਣੀ ਭਰਦਾ ਸੀ। ਹਾਂਜੀ, ਇਹ ਬੇਹੋਸ਼ ਹੋ ਜਾਂਦੇ ਸੀ, ਆਪਣੇ ਆਪ ਦਾ ਨਹੀਂ ਸੀ ਪਤਾ ਰਹਿੰਦਾ। ਪੀਲੀਆ ਹੋਇਆ ਸੀਗਾ ਫਿਰ।
ਪੀਲੀਆ ਹੋਇਆ ਸੀ ਪਹਿਲਾਂ ਇਹਨਾਂ ਨੂੰ?
ਹਾਂਜੀ, ਜੀ ਲੁਧਿਆਣੇ ਇਲਾਜ ਕਰਾਇਆ, ਫਿਰ ਪੀਜੀਆਈ ਜਵਾਬ ਦੇਤਾ ਸੀਗਾ ਸਰ।
ਹਿੱਲਿਆ ਨਹੀਂ ਜਾਂਦਾ ਸੀਗਾ, ਮੂੰਹ ਦੇ ਵਿੱਚੋਂ ਆਵਾਜ਼ ਹੀ ਨਹੀਂ ਨਿਕਲਦੀ ਸੀਗੀ ਅਤੇ ਪੈਰਾਂ ਭਰਨੇ ਖੜ੍ਹਿਆ ਵੀ ਨਹੀਂ ਜਾਂਦਾ ਸੀਗਾ।
ਪਹਿਲੀ ਵਾਰ ਆਏ ਗੱਡੀ ਦੇ ਵਿੱਚ, ਆਪ ਉੱਠ ਕੇ ਗਏ, ਜਾ ਕੇ ਗੱਲ ਕੀਤੀ ਵੀ ਬੜਾ ਮੁਸ਼ਕਲ ਲੱਗ ਸੀ।
ਡਾਕਟਰ ਨੇ ਦੱਸਿਆ ਸੀ ਕਿ ਤੈਨੂੰ ਪੀਲੀਆ ਦਾ ਸੀਗਾ, ਜਿਹੜੇ ਲੀਵਰ ਗਰਮ ਹੈ ਕਹਿੰਦਾ।
ਸ਼ਰਬਤ ਦਾ ਫਿਰ ਤੁਹਾਨੂੰ ਕੀ ਅਸਰ ਲੱਗਿਆ? ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਿਓ ਥੋੜਾ।
ਸਰਬਤ ਦੀ ਮੈਨੂੰ ਤਾਂ ਹੋਰ ਨਾਲ ਸਭ ਤੋਂ ਵਧੀਆ ਸਰਬਤ ਲੱਗਿਆ।
ਅਸੀਂ ਅੱਜ ਪਹੁੰਚੇ ਹਾਂ ਜਿੱਥੇ ਪੀਲੀਏ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।
ਲੀਵਰ ਦੇ ਵਿੱਚ ਦਿੱਕਤ ਸੀ।
ਦਿੱਕਤ ਸੀ, ਹੁਣ ਨਹੀਂ ਹੈ?
ਨਹੀਂ, ਹੁਣ ਨਹੀਂ ਲੱਗ ਨਹੀਂ ਰਿਹਾ, ਰਿਪੋਰਟਾਂ ਕਰਾਉਣੀਆਂ ਨੇ ਹੁਣ ਦੁਬਾਰਾ, ਯਾਨੀ ਕਿ ਬਿਲਕੁਲ ਸਾਰਾ ਕੁਝ ਸਹੀ ਹੋ ਚੁੱਕਿਆ ਵਾ।
ਸਾਨੂੰ 15 ਦਿਨ ਮਗਰੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਅਨੀਮਾ ਕਰਦੇ ਸੀ ਉਦੋਂ ਪੋਟੀ ਆਉਂਦੀ ਸੀ, ਨਹੀਂ ਨਹੀਂ ਸੀ ਆਉਂਦੀ।
ਅੱਛਾ।
ਹਾਂਜੀ।
ਹੁਣ ਮਤਲਬ ਹੁਣ ਨੀਮੇ ਦੀ ਲੋੜ ਤਾਂ ਨਹੀਂ ਪੈਂਦੀ?
ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਇਹੀ ਦਵਾਈਆਂ ਵਰਤਦੇ ਹਾਂ, ਸਾਰੀ ਦਵਾਈਆਂ ਬੰਦ ਨੇ।
ਮੈਨੂੰ ਤਾਂ ਲੱਗਦਾ ਹੈ ਕਿ ਵੀਰ ਜੀ ਨੂੰ ਮੁੜ ਤੋਂ ਜ਼ਿੰਦਗੀ ਮਿਲ ਗਈ ਹੈ।
ਹਾਂਜੀ, ਨਵਾਂ ਜਨਮ ਮਿਲਿਆ। ਹਾਂਜੀ।
ਸਾਨੂੰ ਤਾਂ ਉਮੀਦ ਹੀ ਛੱਡਤੀ ਸੀ। ਸਾਨੂੰ ਤਾਂ ਅਸੀਂ ਤਾਂ ਇੰਨੇ ਲੱਕੀ ਹਾਂ ਵੀ ਸਾਨੂੰ ਵਧੀਆ ਡਾਕਟਰ ਦਾ ਪਤਾ ਲੱਗਿਆ, ਹੁਣ ਇਹ ਬਿਲਕੁਲ ਠੀਕ ਨੇ। ਅਸੀਂ ਤਾਂ ਬਹੁਤ ਖੁਸ਼ ਹਾਂ ਵੀਰ ਜੀ।
ਜਿਹੜਾ ਬੰਦਾ ਰਸਤਾ ਸਹੀ ਦਿਖਾਉਂਦਾ ਨਾ, ਉਹਦੇ ਕੋਲ ਬੰਦੇ ਨੂੰ ਜਾਣਾ ਚਾਹੀਦਾ। ਹੁਣ ਇਹ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਬਿਠਾ ਕੇ ਚੰਗੀ ਤਰ੍ਹਾਂ ਗੱਲ ਕਰਦੇ ਆ।
ਇੱਕ ਚਮਚਾ ਇਹਦਾ ਅੱਡ ਕੱਢ ਲੈਣਾ ਦਵਾਈ ਦਾ ਇੰਨਾ ਕੁ। ਜਦੋਂ ਤੁਸੀਂ ਇਹ ਅੱਡ ਕੱਢ ਲਿਆ, ਇਹ ਦੋਨੇ ਚੀਜ਼ਾਂ ਨੂੰ ਰਲਾ ਲੈਣਾ ਔਰ ਸਵੇਰੇ ਖਾਲੀ ਪੇਟ ਪਹਿਲੇ ਟਾਈਮ ਇਹ ਤੁਸੀਂ ਜਿਹੜਾ ਰਲਾ ਕੇ ਜਿਹੜਾ ਚੂਰਨ ਆਪਾਂ ਬਣਾ ਲਿਆ, ਇਹਦਾ ਤੁਸੀਂ ਸੇਵਨ ਕਰਨਾ ਹੈ। ਔਰ ਪੀਲੀਏ ਦੇ ਵਾਸਤੇ ਅਸੀਂ ਅੱਜ ਤੱਕ ਕਦੇ ਕੋਈ ਪੈਸਾ ਨਹੀਂ ਲੈਂਦੇ।
ਇਹਨਾਂ ਨੂੰ ਕਾਫੀ ਪੁਰਾਣੀ ਪ੍ਰੋਬਲਮ ਸੀਗੀ, ਮਤਲਬ ਕਿ ਕਬਜ਼ ਵੀ ਸੀਗੀ, ਭੁੱਖ ਵੀ ਨਹੀਂ ਲੱਗਦੀ ਸੀ, ਲੀਵਰ 'ਚ ਜਿੱਦਾਂ ਕੋਈ ਪ੍ਰੋਬਲਮ ਸੀ। ਟੈਸਟ ਕਰਾਉਂਦੇ ਸੀ, ਕੁਛ ਨਹੀਂ ਸੀ ਆਉਂਦਾ ਟੈਸਟਾਂ 'ਚ ਕੁਛ ਆਉਂਦੀ ਨਹੀਂ ਸੀ।
ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ?
ਇੱਕ ਸ਼ਰਬਤ ਜਾਂ ਇੱਕ ਕੈਪਸੂਲ ਸੀਗਾ ਤੇ ਇੱਕ ਪਾਊਡਰ ਵੀ ਲਿਆ ਸੀ। ਸਰੀਰ ਵੀ ਥੋੜਾ ਐਕਟਿਵ ਪੂਰਾ ਨਹੀਂ ਸੀਗਾ।
ਅੱਛਾ, ਹੁਣ ਠੀਕ ਲੱਗਦਾ ਤੁਹਾਨੂੰ?
ਹੁਣ ਫਰਕ ਹੈ ਕਾਫੀ ਹੁਣ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਸ ਥਾਂ ਦੇ ਉੱਤੇ ਤੁਹਾਨੂੰ ਅਸੀਂ ਲੈ ਕੇ ਆਏ ਹਾਂ, ਉਹ ਤੁਹਾਡੇ ਲਈ ਨਵੀਂ ਨਹੀਂ, ਲੇਕਿਨ ਉਸ ਥਾਂ ਦੀ ਸਾਨੂੰ ਇੱਕ ਨਵੀਂ ਗੱਲ ਜ਼ਰੂਰ ਪਤਾ ਲੱਗੀ ਹੈ। ਅਸੀਂ ਅੱਜ ਪਹੁੰਚੇ ਹਾਂ JdeeAyurveda Ludhiana, ਜਿੱਥੇ ਪੀਲੀਏ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ, ਜਾਂ ਅਸੀਂ ਇਹ ਕਹਿ ਲਈਏ ਕਿ ਇਸ ਥਾਂ ਦੇ ਉੱਤੇ ਜਿੱਥੇ ਅਸੀਂ ਬੈਠੇ ਹਾਂ, ਉਸ ਥਾਂ ਦੇ ਉੱਤੇ ਪੀਲੀਏ ਦੀ ਜਿਹੜੀ ਮੈਡੀਸਨ ਹੈਗੀ ਹੈ, ਉਹ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ, ਇਲਾਜ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਉਹ ਦਵਾਈ ਬਾਬਤ ਤੁਹਾਨੂੰ ਦਸੀਏ ਕਿਵੇਂ ਉਹਨੇ ਕੰਮ ਕਰਨਾ ਹੈ, ਕਿਸ ਤਰੀਕੇ ਨਾਲ ਉਹ ਨੁਸਖਾ ਫਾਰਮੂਲਾ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਹੈ, ਤਾਂ ਪਹਿਲਾਂ ਕੁਝ ਕੁ ਲੋਕ ਇੱਥੇ ਪਹੁੰਚੇ ਹੋਏ ਨੇ ਅੱਜ JdeeAyurveda ਦੇ ਵਿੱਚ, ਉਹਨਾਂ ਨਾਲ ਥੋੜੀ ਗੱਲਬਾਤ ਕਰਾਵਾਂਗੇ, ਕੀ ਦਿੱਕਤ ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ ਇੱਥੇ, ਤੇ ਇੱਥੇ ਆਉਣ ਤੋਂ ਬਾਅਦ ਜਿਹੜੇ ਲੋਕ ਠੀਕ ਹੋਏ ਨੇ, ਜਿਹੜੇ ਲੋਕ ਸਾਡੇ ਨਾਲ ਗੱਲਬਾਤ ਕਰਨ ਲਈ ਰਾਜ਼ੀ ਹੋਣਗੇ, ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ, ਸਮਝਾਂਗੇ ਵੀ ਕੀ ਦਿੱਕਤ, ਕੀ ਪਰੇਸ਼ਾਨੀ ਇੱਥੇ ਲੈ ਕੇ ਆਏ ਨੇ ਤੇ ਹੁਣ ਉਹਨਾਂ ਨੂੰ ਅਗਰ ਕਿਸੇ ਨੂੰ ਫਰਕ ਪਿਆ ਤਾਂ ਕਿਸ ਤਰੀਕੇ ਨਾਲ ਪਿਆ ਔਰ ਕਿੰਨਾ ਕੁ ਫਰਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਲਜਿੰਦਰ ਕੌਰ।
ਅੱਛਾ ਬਲਜਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਫਿਲੌਰ ਤੋਂ ਅੱਗੇ ਆ, ਸਾਡਾ ਪਿੰਡ ਤਲਵਣ।
ਅੱਛਾ, ਤੇ ਫਿਲਹਾਲ ਕਿੱਥੇ ਸੈਟਿੰਗ ਹੈ?
ਇਟਲੀ 'ਚ।
ਇਹ ਦੱਸੋ ਫਿਰ ਤਾਂ ਛੁੱਟੀਆਂ ਕੱਟਣ ਆਏ ਹੋ?
ਦਵਾਈ ਲੈਣਾ ਹੈ, ਛੁੱਟੀਆਂ ਵੀ ਕੱਟਣਾ ਹੈ।
ਜੀ ਜੀ ਜੀ। ਅੱਛਾ, ਕੀ ਪ੍ਰੋਬਲਮ ਹੈ?
ਪਹਿਲਾਂ ਇਹਨਾਂ ਨੂੰ ਪ੍ਰੋਬਲਮ ਸੀਗੀ ਤਾਂ ਇਹ ਇੱਥੋਂ ਠੀਕ ਹੋਏ। ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਦਵਾਈ ਮੰਗਾਈ ਸੀ।
ਅੱਛਾ ਜੀ।
ਤੇ ਹੁਣ ਮੈਨੂੰ ਥੋੜੀ ਬੈਕ ਪ੍ਰੋਬਲਮ ਆ।
ਅੱਛਾ, ਮੈਨੂੰ ਲੱਗਾ ਕਿਤੇ ਤੁਸੀਂ ਇਹ ਕਹੋਗੇ ਵੀ ਇਹਨਾਂ ਨੂੰ ਦੇਖ ਕੇ ਫਿਰ ਮੈਨੂੰ ਹੋ ਗਈ।
ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ।
ਜੀ ਜੀ, ਕੀ ਪ੍ਰੋਬਲਮ ਹੋਈ ਸੀ ਇਹਨਾਂ ਨੂੰ?
ਇਹਨਾਂ ਨੂੰ ਵੀ ਦਰਦਾਂ ਦੀ ਪ੍ਰੋਬਲਮ ਸੀ, ਬੈਕ ਪ੍ਰੋਬਲਮ ਸੀ ਤੇ ਮੋਢਿਆਂ 'ਚ ਜਿੱਦਾਂ ਸਾਰੇ ਸਾਰੇ ਸਰੀਰ ਦੀ ਪ੍ਰੋਬਲਮ ਸੀਗੀ ਮਤਲਬ ਕਿ।
ਓਕੇ।
ਹਾਂਜੀ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ?
ਨਿਰਮਲ ਸਿੰਘ ਜੀ।
ਅੱਛਾ, ਨਾਂ ਬੜਾ ਸੋਹਣਾ ਹੈ। ਅੱਛਾ, ਕੀ ਪ੍ਰੋਬਲਮ ਹੋਈ ਸੀ ਪਹਿਲਾਂ ਪਹਿਲਾਂ?
ਮੈਨੂੰ ਫਰੂਕੀ ਸਾਹਿਬ 5 ਸਾਲ ਪਹਿਲਾਂ ਦਰਦ ਦੀ ਪ੍ਰੋਬਲਮ ਹੋਈ ਸੀਗੀ।
5 ਸਾਲ ਹੋ ਗਏ ਪ੍ਰੋਬਲਮ?
ਹਾਂਜੀ, ਮੈਂ ਬੈੱਡ 'ਤੇ ਪੈ ਗਿਆ ਸੀ।
ਅੱਛਾ
ਹਾਂਜੀ, ਫਿਰ ਉਹ ਡਾਕਟਰ ਟੀਕੇ ਲਾਉਂਦੇ ਸੀ 15 ਦਿਨੀ ਮਣਕਿਆਂ 'ਚ, ਫਿਰ ਤੁਰ ਪੈਂਦਾ ਸੀ, 15 ਦਿਨਾਂ ਬਾਅਦ ਫਿਰ ਉੱਦਾਂ ਹੋ ਜਾਂਦੀ। ਤਾਂ ਫਿਰ ਇਹਨਾਂ ਕੋਲ ਇੱਕ ਬੰਦਾ ਭੇਜਿਆ ਸੀ ਮੈਂ ਸੰਗਰੂਰ ਏਰੀਆ ਦਾ, ਬਠਿੰਡੇ ਗਿਆ ਸੀ ਇਹਨਾਂ ਕੋਲ, ਅਤੇ ਇਹਨੀ ਦਵਾਈ ਇੱਕ ਲਿਖ ਕੇ ਦਿੱਤੀ ਸੀ 22 ਤਰ੍ਹਾਂ ਦੀ ਜੜੀ ਬੂਟੀ, ਅਤੇ 2 ਡੱਬੇ ਇਹਨੇ ਕੋਲੋਂ ਦਿੱਤੇ ਸੀ।
ਅੱਛਾ ਜੀ, ਅੱਛਾ ਜੀ, ਜੀ ਜੀ ਜੀ, ਅੱਛਾ ਜੀ,
ਉਹਦੇ ਨਾਲ ਮੈਂ 1 ਸਾਲ 'ਚ ਕਾਇਮ ਹੋ ਗਿਆ, ਠੀਕ ਹੋ ਗਿਆ,
ਬਿਲਕੁਲ ਠੀਕ ਹੋ ਗਏ ਹੁਣ ਤੁਸੀਂ?
ਹਾਂਜੀ ਹਾਂਜੀ। ਹੁਣ ਮੈਂ 3-4 ਜੜੀਆਂ ਬੂਟੀਆਂ ਖਾਂਦਾ ਮੈਂ, ਇੱਕ ਚਮਚਾ ਸਵੇਰ ਨੂੰ, ਬਸ ਠੀਕ ਹੈ।
ਕੋਈ ਪ੍ਰੋਬਲਮ ਨਹੀਂ? ਅੱਛਾ, ਇਹਨਾਂ ਲਈ
ਨਹੀਂ, ਉਹ ਫਿਰ ਵੈਸੇ ਜਿਹੜਾ ਅਸ਼ਵਗੰਧਾ ਹੋਇਆ, ਸਫੈਦ ਮੂਸਲੀ, ਸਤਾਵਰ, ਉਹ ਲੈ ਲਈਦਾ ਬਸ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਾਂਜੀ,
ਮਤਲਬ ਇਹਨਾਂ ਤੇ ਜਦੋਂ ਤੁਸੀਂ ਨੁਸਖਾ ਫਾਰਮੂਲਾ ਇਹਨਾਂ ਦਾ ਮੈਡੀਸਨ ਲੈ ਕੇ ਗਏ ਹੋ ਤੇ ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਜਿਹੜਾ ਸ਼ੁਰੂ ਹੋ ਗਿਆ ਸੀ?
ਮੈਨੂੰ ਜਦੋਂ ਮੈਂ 2 ਡੱਬੇ ਖਾ ਲਏ, ਉਹ ਅੱਧਾ ਅੱਧਾ ਕਿਲੋ ਦੇ 2 ਡੱਬੇ ਸੀ, 3 ਕੁ ਮਹੀਨੇ ਬਾਅਦ ਮੈਨੂੰ ਫਰਕ ਪੈ ਗਿਆ ਸੀ।
ਹਾਂਜੀ,
ਮੈਨੂੰ ਫਿਰ ਮੈਂ ਜਿਹੜੀ ਇਹਨੇ ਲਿਖ ਕੇ ਦਿੱਤੀ ਸੀ, ਲਗਾਤਾਰ 1 ਸਾਲ ਖਾਧੀ ਉਹ।
ਅੱਛਾ ਅੱਛਾ।
ਹਾਂਜੀ,
ਤੇ ਹੁਣ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ?
ਨਹੀਂ ਮੈਂ ਠੀਕ ਆ ਹੁਣ, ਠੀਕ ਆ।
ਅੱਛਾ, ਇਹ ਨਹੀਂ ਹੈਗਾ ਵੀ ਡਾਕਟਰ ਕੋਲ ਬੈਠੇ ਆਪਾਂ ਤਾਂ ਕਰਕੇ ਤਾਰੀਫਾਂ ਕਰੀ ਜਾਈਏ, ਅਸੀਂ ਤਾਂ ਉਹ ਵੀ ਦਿਖਾ ਦਾਂਗੇ, ਜੇ ਨਹੀਂ ਠੀਕ ਤਾਂ ਵੀ ਦੱਸ ਦਿਓ।
ਨਹੀਂ ਠੀਕ ਆ ਹੁਣ।
ਠੀਕ ਹੋਣਾ ਬਿਲਕੁਲ ਠੀਕ ਨੇ ਜੀ ਹੁਣ?
ਹਾਂਜੀ,
ਹਾਂਜੀ ਹਾਂ,
ਹਾਏ ਤੋਵੇ ਤਾਂ ਨਹੀਂ ਮਚਾਉਂਦੇ ਹੁਣ?
ਠੀਕ ਆ।
ਜੀ ਜੀ। ਅੱਛਾ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਨਿਰਵਚਨ ਜੀ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਤੁਹਾਡਾ ਤੁਸੀਂ ਕਹਿੰਦੇ 5 ਸਾਲ ਤੁਸੀਂ ਦਰਦਾਂ ਨਾਲ 2 2 4 4 ਹੋਏ।
ਮੈਂ ਤਾਂ ਤੁਹਾਨੂੰ ਦੱਸਣਾ ਵੀ ਤੁਹਾਡੀ ਵੀਡੀਓ ਦੇਖ ਕੇ ਅੱਧੀ vaid ਅਸੀਂ ਬਣ ਗਏ ਹਾਂ।
ਜੜੀਆਂ ਬੂਟੀਆਂ
ਅਸੀਂ ਜੋ ਜੜੀ ਬੂਟੀ ਉੱਥੇ ਪਹਾੜੀ 'ਤੇ ਤੋੜ ਲਈ ਦੀ, ਛੱਡੀ ਦੀ ਨਹੀਂ ਕੋਈ।
ਅੱਛਾ, ਕੋਈ ਨਹੀਂ ਛੱਡਦੇ।
ਹਾਂਜੀ
ਜੀ ਜੀ ਜੀ,
ਜਿਹੜੀਆਂ ਜੜੀਆਂ ਬੂਟੀਆਂ ਨਾ ਸਿੱਟ ਦੇਈਦੀਆਂ ਸੀ ਚੱਕ ਕੇ, ਉਹ ਅਸੀਂ ਹੁਣ ਖਾਂਦੇ ਹਾਂ।
ਹਾਂਜੀ, ਕੀ ਬਾਤ ਹੈ, ਫਿਰ ਫਾਇਦਾ ਤਾਂ ਹੋਇਆ ਜੀ ਮਾਂ ਜੀ।
ਹਾਂਜੀ।
ਹਾਂਜੀ, ਪਤਾ ਲੱਗ ਗਿਆ ਵੀ ਕੀ ਹੈ ਇਹਦਾ ਅਸਰ ਕੀ ਹੈ। ਹਾਂਜੀ ਹਾਂਜੀ ਹਾਂਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਾਡਾ ਜੋੜੇ ਸੀ ਜਿਹੜਾ ਇਟਲੀ ਤੋਂ ਇਸ ਵੇਲੇ ਸੈਟਿੰਗ ਹੈਗੀ ਹੈ ਇਹਨਾਂ ਦੀ, ਔਰ ਇੱਥੇ ਸਾਨੂੰ ਦੱਸਿਆ ਨਿਰਵਚਨ ਜੀ ਨੇ ਕਿਸ ਤਰੀਕੇ ਨਾਲ ਉਹ ਰਿਕਵਰੀ ਉਹਨਾਂ ਦੀ ਜਿਹੜੀ ਜਰਨੀ ਹੈਗੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਤੁਹਾਡਾ ਕਿੰਨਾ ਹੈ?
ਸਤਿ ਸ਼੍ਰੀ ਅਕਾਲ ਬਾਈ। ਬਾਬੂ ਰਾਮ ਹੈ ਜੀ।
ਬਾਬੂ ਰਾਮ। ਬਾਬੂ ਰਾਮ ਜੀ, ਕਿੱਥੋਂ ਆਏ ਹੋ?
ਮੈਂ ਲੋਕਲ ਹੀ ਜੀ।
ਲੋਕਲ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਲੀਵਰ ਪ੍ਰੋਬਲਮ ਸੀ ਇਹ ਆਇਆ ਜੀ।
ਸੀ ਸੀ ਮਤਲਬ?
ਲੀਵਰ ਪ੍ਰੋਬਲਮ ਸੀਗਾ, ਪਹਿਲੇ ਆਇਆ ਸੀ, ਫਿਰ ਦੂਜੀ ਵਾਰ ਆਇਆ ਮੈਂ ਦਵਾਈ।
ਨਹੀਂ, ਤੁਸੀਂ ਸੀ ਲਾਤਾ ਨਾ, ਮੈਂ ਇਹ ਪੁੱਛ ਰਿਹਾ।
ਨਹੀਂ।
ਫਰਕ ਹੈ?
ਹਾਂਜੀ।
ਕੀ ਕੀ ਫਰਕ ਪਿਆ?
ਉਹ ਜਿਵੇਂ ਪਹਿਲਾਂ ਕਬਜ਼ੀ ਕੁਬਜ਼ੀ ਵੱਧ ਹੁੰਦੀ ਸੀ, ਹੁਣ ਜਦੋਂ ਦਵਾਈ ਲੈ ਕੇ ਗਿਆ ਹੁਣ ਕਲੀਅਰ ਇੱਕਦਮ।
ਅੱਛਾ।
ਕਾਫੀ ਫਰਕ ਹੈ ਜੀ।
ਇੱਕ ਵਾਰ ਨਾਲ ਹੀ ਕਬਜ਼ ਠੀਕ ਹੋ ਗਈ?
ਹਾਂਜੀ।
ਸਾਡੀ ਭੈਣ ਵੀ ਬੈਠੀ, ਉਹਨੂੰ ਵੀ ਪ੍ਰੋਬਲਮ ਹੈਗੀ ਹੈ ਇਹੀ।
ਉਹਨਾਂ ਨੂੰ ਵੱਧ ਹੋਊਗਾ, ਮੈਨੂੰ ਥੋੜ੍ਹਾ ਘੱਟ ਹੋਊਗਾ, ਇੰਨਾ ਫਰਕ ਹੋ ਸਕਦਾ।
ਅੱਛਾ।
ਹਾਂਜੀ।
ਤੇ ਮਤਲਬ ਉਹ ਹੋਇਆ ਕਿਵੇਂ? ਹੋ ਕਿਸੇ ਡਾਕਟਰ ਨੂੰ ਨਹੀਂ ਦਿਖਾਇਆ ਸੀ ਪਹਿਲਾਂ?
ਡਾਕਟਰ ਨੂੰ ਦਿਖਾਇਆ ਸੀਗਾ, ਉਹ ਕਹਿੰਦੇ ਪੀਲੀਆ ਪੁਲੀਆ ਹੋ ਗਿਆ ਕਹਿੰਦੇ ਸੀਗੇ। ਫਿਰ ਮੈਂ ਸਿੱਧਾ ਤੁਹਾਡਾ ਵੀਡੀਓ, ਮੇਰਾ ਖਿਆਲ ਤੁਹਾਡੇ ਚੈਨਲ 'ਤੇ ਮੈਂ ਵੀਡੀਓ ਦੇਖਿਆ ਸੀ।
ਅੱਛਾ।
ਵੀਡੀਓ ਜਿਹੜੇ ਇੱਧਰ ਆ ਗਿਆ, ਫਿਰ ਮੈਂ ਦਵਾਈ ਲੈ ਕੇ ਗਿਆ ਸੀ 15 ਦਿਨ ਪਹਿਲੇ, ਫਿਰ ਦੂਜੇ ਵਾਰ ਆਇਆ ਜੀ।
ਹੁਣ ਦੂਜੀ ਵਾਰ ਆਇਆ?
ਹਾਂਜੀ।
ਹੁਣ ਬਿਲਕੁਲ ਠੀਕ ਹੈ?
ਹੁਣ ਪਹਿਲੇ ਨਾਲੋਂ ਕਾਫੀ ਠੀਕ।
ਕਿੰਨਾ ਰੁਪਈਏ 'ਚ ਕਿੰਨੇ ਪੈਸੇ ਫਰਕ ਹੈ ਬਾਬੂ ਰਾਮ?
ਰੁਪਏ 'ਚ ਹੋਊਗਾ 75 ਕੁ ਪੈਸੇ ਫਰਕ।
75 ਪੈਸੇ ਇੱਕ ਵਾਰ ਨਾਲ ਹੀ ਫਰਕ ਪੈ ਗਿਆ?
ਹਾਂਜੀ।
ਬੜੀ ਬੱਲੇ, ਕਮਾਲ ਦੀ ਗੱਲ ਹੈ।
ਰਿਪੋਰਟ ਦਿਖਾਇਆ ਸੀ ਨਾ ਹੁਣ, ਫਿਰ ਮੈਂ ਦੁਬਾਰਾ ਰਿਪੋਰਟ ਕਰਾ ਕੇ ਆਇਆ, ਉਹ ਕਹਿੰਦਾ ਬਿਲਕੁਲ ਠੀਕ ਹੈ, ਨੋਰਮਲ ਹੈ ਕਹਿੰਦਾ ਸੀ।
ਪਰਮਾਤਮਾ ਕਰੇ। ਅੱਛਾ, ਪੀਲੀਆ ਬਿਲਕੁਲ ਠੀਕ ਹੈ ਹੁਣ?
ਹਾਂਜੀ।
ਪੀਲੀਆ ਕਿੰਨੇ ਪੁਆਇੰਟ ਹੋ ਗਿਆ ਸੀ ਪੀਲੀਆ ਤੁਹਾਡਾ?
ਇਹ ਤਾਂ ਨਹੀਂ ਦੱਸਿਆ, ਉਹ ਕਹਿੰਦਾ ਡਾਕਟਰ ਨੇ ਦੱਸਿਆ ਸੀ ਕਿ ਤੈਨੂੰ ਪੀਲੀਆ ਦਾ ਸੀਗਾ, ਜਿਹੜੇ ਲੀਵਰ ਗਰਮ ਹੈ ਕਹਿੰਦਾ ਸੀਗਾ। ਫਿਰ ਮੈਂ ਉਹਨਾਂ ਤੋਂ ਦਵਾਈ ਲਿਖ ਕੇ ਦਿੱਤਾ ਸੀ, ਮੈਂ ਲੈ ਕੇ ਨਹੀਂ ਆਇਆ। ਮੈਂ ਸਿੱਧਾ ਫਿਰ ਡਾਕਟਰ ਸਾਹਿਬ ਆ ਕੇ ਇੱਥੋਂ ਲੈ ਕੇ ਆਇਆ।
ਸ਼ਰਬਤ ਦਿੱਤਾ ਸੀ ਤੁਹਾਨੂੰ?
ਸ਼ਰਬਤ ਵੀ ਸੀਗਾ, ਬਾਕੀ ਤਿੰਨ ਚਾਰ ਦਵਾਈ ਹੋਰ ਵੀ ਸੀਗੇ।
ਅੱਛਾ, ਉਹਨਾਂ ਕੋਲ ਹੋਰ ਵੀ ਕੋਈ ਦਵਾਈ ਦਿੱਤੀਆਂ ਸੀ।
ਹਾਂਜੀ।
ਅੱਛਾ, ਤੇ ਸ਼ਰਬਤ ਦਾ ਫਿਰ ਤੁਹਾਨੂੰ ਕੀ ਅਸਰ ਲੱਗਿਆ? ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਿਓ ਥੋੜਾ ਜਿਹਾ।
ਸਰਬਤ ਜੀ ਮੈਨੂੰ ਤਾਂ ਹੋਰ ਨਾਲ ਸਭ ਤੋਂ ਵਧੀਆ ਸਰਬਤ ਲੱਗਿਆ।
ਵਧੀਆ ਸ਼ਰਬਤ ਲੱਗਿਆ?
ਹਾਂਜੀ।
ਕੀ ਵਧੀਆ ਗੱਲ ਲੱਗੀ ਸ਼ਰਬਤ ਦੀ?
ਉਹਨਾਂ ਜਦੋਂ ਆਪਾਂ ਖਾਣਾ ਖਾਣ ਤੋਂ ਬਾਅਦ ਖਾਣਾ ਹੁੰਦਾ ਨਾ, ਉਹ ਨਾ ਖਾਣਾ ਹਜ਼ਮ ਬਹੁਤ ਜਲਦੀ ਕਰ ਦਿੰਦਾ।
ਅੱਛਾ।
ਜਿਵੇਂ ਬਦ ਹਜ਼ਮੀ ਹੁੰਦੀ ਨਾ, ਜਿਵੇਂ ਪੇਟ ਫੁੱਲਣਾ ਹੁੰਦਾ, ਉਹ ਸਾਰਾ ਕੁਛ ਵਧੀਆ।
ਪਹਿਲਾਂ ਤੁਹਾਡਾ ਪੇਟ ਫੁੱਲ ਜਾਂਦਾ ਸੀ?
ਹਾਂਜੀ। ਜਿਵੇਂ ਖਾਣਾ ਖਾਣਾ ਹੁੰਦਾ ਨਾ, ਖਾਣਾ ਖਾਣ ਤੋਂ ਬਾਅਦ ਪੇਟ ਫੁੱਲ ਜਾਂਦਾ ਸੀ, ਹਜ਼ਮ ਘੱਟ ਹੁੰਦਾ ਸੀਗਾ।
ਅੱਛਾ, ਉਹ ਰੋਟੀ ਖਾਣ ਤੋਂ ਬਾਅਦ ਕਈ ਵਾਰ ਹੁੰਦਾ ਵੀ ਇੱਕ ਗਲਾਸ ਪਾਣੀ ਦਾ ਪੀ ਲਵੇ ਤੇ ਪੇਟ ਫੁੱਟਬਾਲ ਵਾਂਗੂ ਹੋ ਜਾਂਦਾ ਸੀ।
ਹਾਂਜੀ।
ਹਾਂ, ਕੀ ਬਾਤ ਹੈ, ਕੀ ਬਾਤ ਹੈ ਜੀ।
ਹੁਣ ਉਹ ਬਿਲਕੁਲ ਸਹੀ ਹੈ ਜੀ।
ਜਿਹੜੇ ਲੋਕ ਤੁਹਾਨੂੰ ਵੇਖ ਰਹੇ ਨੇ, ਕੀ ਕਹੋਗੇ ਬਾਬੂ ਜੀ ਉਹਨਾਂ ਨੂੰ?
ਮੈਂ ਤਾਂ ਕਹੂੰਗਾ ਜੀ ਇੱਕ ਵਾਰ ਇੱਥੇ ਆ ਕੇ ਜ਼ਰੂਰ ਚੈੱਕ ਕਰਵਾਓ।
ਜ਼ਰੂਰ ਚੈੱਕ ਕਰਵਾਓ ਜੀ।
ਹਾਂਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਠੀਕ ਹੈ। ਗੁਰਜੀਤ ਕੌਰ।
ਅੱਛਾ, ਤੁਸੀਂ ਕਿੱਥੋਂ ਆਏ?
ਲੁਧਿਆਣੇ ਤੋਂ ਹੀ।
ਤੁਸੀਂ ਬੜੇ ਖੁਸ਼ ਹੋ ਹਸਪਤਾਲ 'ਚ ਆ ਕੇ, ਹੈ ਲੋਕ ਤਾਂ।
ਇਹ ਬੰਦਾ ਕੀ ਬਣਨੀ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਈ ਹੈ ਮਾਂ ਮੇਰੀ?
ਇਹਨਾਂ ਨੂੰ ਪ੍ਰੋਬਲਮ ਲੀਵਰ ਦੀ ਸੀ, ਭੁੱਖ ਦੀ,
ਮੇਰਾ ਵੀ ਭੁੱਖ ਭੱਖ ਦਾ ਹੀ ਸੀ।
ਅੱਛਾ ਜੀ,
ਤੇ ਅਸੀਂ ਚੌਥੀ ਪੰਜਵੀਂ ਵਾਰ ਆਏ ਹਾਂ, ਠੀਕ ਹੈ ਤਕਰੀਬਨ ਹੁਣ।
ਭੁੱਖ ਲੱਗਣ ਲੱਗ ਗਈ?
ਹਾਂਜੀ।
ਪਹਿਲਾਂ ਤਾਂ ਰੋਟੀ ਨਹੀਂ, ਪਹਿਲਾਂ ਤੁਸੀਂ ਰੋਟੀ ਨੂੰ ਮਿੰਨਤਾਂ ਕਰਦੇ ਹੋਵੋਗੇ ਵੀ ਰੋਟੀ ਖਾ ਲਓ, ਰੋਟੀ ਖਾ ਲਓ, ਰੋਟੀ ਖਾਂਦੇ ਨਹੀਂ ਸੀ।
ਦਿਲ ਹੀ ਨਹੀਂ ਕਰਦਾ ਸੀ ਇਹਨਾਂ ਦਾ ਰੋਟੀ ਖਾਣ ਨੂੰ, ਕੁਛ ਵੀ ਨਹੀਂ।
ਓਹੋ, ਅੱਛਾ, ਫਿਰ ਉਹਦੇ ਨਾਲ ਸਿਹਤ ਵੀ ਡਾਊਨ ਹੋ ਗਈ ਹੋਊ ਮਾਂ ਜੀ?
ਹੁਣ ਠੀਕ ਆ। ਹੁਣ ਤਾਂ ਰਾਤ ਨੂੰ 12 ਵਜੇ ਤੱਕ ਕੁਛ ਮੰਗਦੇ ਨੇ।
ਸਿਹਤ ਨਹੀਂ ਡਾਊਨ ਹੋਈ?
ਹਾਂਜੀ।
ਜਦੋਂ ਰੋਟੀ ਬੰਦੇ ਨੇ ਖਾਣੀ ਨਹੀਂ, ਭੁੱਖ ਲੱਗਣੀ ਨਹੀਂ, ਫਿਰ ਤਾਂ ਸਿਹਤ ਡਾਊਨ ਹੋਣੀ ਹੈ।
ਧੱਕੇ ਨਾਲ ਖਾਈਦੀ ਸੀ, ਮਤਲਬ ਘੱਟ ਕੇ ਖਾਣ ਨੂੰ ਧੱਕੇ
ਤਾਂ ਬਹੁਤ ਕਾਫੀ ਫਰਕ ਪਿਆ।
ਅੱਛਾ।
ਜਿੱਦਾਂ ਰੋਟੀ ਅੱਗੇ ਰੱਖ ਦੇਣੀ, ਮੂੰਹ 'ਚ ਫੁੱਲਦੀ ਸੀ, ਇਹਨਾਂ ਕਹਿਣਾ ਦੇਖ ਦੇਖ ਕੇ ਰੋਟੀ ਖਾਣੀ, ਹੁਣ ਨਹੀਂ, ਉਹ
ਨਾਲ ਖਾ।
ਅੱਛਾ, ਨਹੀਂ ਤੁਸੀਂ ਸਵਾਦ ਨਹੀਂ ਬਣਾ ਕੇ ਦਿੰਦੇ, ਉਹਨਾਂ ਸਵਾਦ ਬਣਾ ਕੇ ਦਿੰਦੇ ਸੀ?
ਠੀਕ ਹੈ ਹੁਣ ਪ੍ਰੋਬਲਮ।
ਨਹੀਂ।
ਰੋਟੀ ਪਹਿਲੇ ਵੀ ਹੋਈ ਸੀ, ਹੁਣ ਵੀ ਹੋਈ ਹੈ। ਰੋਟੀ ਤਾਂ ਪਹਿਲਾਂ ਵੀ ਹੋਈ ਹੈ, ਹੁਣ ਵੀ, ਹੁਣ ਖਾਂਦੇ ਰੱਜ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ?
25-26 ਸਾਲ,
25-26 ਸਾਲ ਹੋ ਗਏ।
ਹਾਂਜੀ,
27-28 ਸਾਲ ਹੀ ਹੋ ਗਏ।
ਅੱਛਾ, ਨਹੀਂ ਕਈ ਵਾਰ ਫਿਰ 96 ਚ ਵਿਆਹ ਹੋਇਆ ਤੁਹਾਡਾ।
96 ਚ ਹੋਇਆ।
ਅੱਛਾ ਅੱਛਾ ਅੱਛਾ, ਚਲੋ ਪਰਮਾਤਮਾ ਕਰੇ ਤੁਹਾਡੀ ਜੋੜੀ ਹਮੇਸ਼ਾ ਸਲਾਮਤ ਰਹੇ ਔਰ ਇਸੇ ਤਰੀਕੇ ਨਾਲ ਤੁਸੀਂ ਇੱਕ ਦੂਸਰੇ ਦਾ ਧਿਆਨ ਰੱਖਦੇ ਰਹੋ। ਸਟਾਰਟਿੰਗ ਕਿਵੇਂ ਹੋਈ ਸੀ ਤੁਹਾਨੂੰ ਮਾੜਾ ਮੋਟਾ ਧਿਆਨ ਹੋਵੇ ਇਹਨਾਂ ਦੀ?
ਇਹਨਾਂ ਨੂੰ ਕਾਫੀ ਪੁਰਾਣੀ ਪ੍ਰੋਬਲਮ ਸੀਗੀ, ਮਤਲਬ ਕਿ ਕਬਜ਼ ਵੀ ਸੀਗੀ, ਭੁੱਖ
5-6 ਸਾਲ ਤੋਂ ਉੱਪਰ ਹੀ ਸੀ।
ਅੱਛਾ ਜੀ, ਠੀਕ ਹੈ ਜੀ।
ਵੀ ਨਹੀਂ ਲੱਗਦੀ ਸੀ, ਲੀਵਰ 'ਚ ਜਿੱਦਾਂ ਕੋਈ ਪ੍ਰੋਬਲਮ ਸੀ। ਟੈਸਟ ਕਰਾਉਂਦੇ ਸੀ, ਕੁਛ ਨਹੀਂ ਸੀ ਆਉਂਦਾ ਟੈਸਟਾਂ 'ਚ ਕੁਛ ਨਹੀਂ ਆਉਂਦੀ ਨਹੀਂ ਸੀ।
ਓਕੇ, ਅੱਛਾ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ ਕੋਈ?
ਮਾੜੀ ਮੋਟੀ ਆਉਂਦੀ ਹੁਣ ਜਿਹੜੇ ਉਹ ਦਵਾਈ ਦੇ ਦਿੰਦੇ ਸੀ।
ਅੱਛਾ, ਤੁਹਾਡਾ ਕੀ ਨਾਂ ਹੈ?
ਸੁਖਦੇਵ ਸਿੰਘ।
ਤੁਹਾਡੇ ਡਾਕਟਰ ਤਾਂ ਇਹ ਬੈਠੇ ਨੇ, ਮੈਂ ਇਹਨਾਂ ਨਾਲ ਤਾਂ ਹੀ ਗੱਲ ਕਰਦਾ।
ਹਾਂਜੀ।
ਅੱਛਾ, ਕੀ ਹੋਇਆ ਸੀ ਸਟਾਰਟਿੰਗ 'ਚ, ਕਿਵੇਂ ਹੋਈ?
ਭੁੱਖ ਹੀ ਘਟਣ ਲੱਗ ਗਈ ਸੀ, ਫਿਰ ਉਹ ਦਵਾਈ ਲੈਣੀ ਹੈ, ਫਿਰ ਥੋੜ੍ਹਾ ਚਿਰ ਆਰਾਮ ਰਹਿਣਾ, ਫਿਰ ਉਹਦੇ ਹੋ ਜਾਂਦਾ ਸੀ।
ਬਹੁਤ ਜਗ੍ਹਾ ਤੋਂ ਦਵਾਈ ਲਈ, ਫਰਕ ਪੈਂਦਾ ਹੀ ਨਹੀਂ ਸੀ ਕਿਤੇ।
ਲੇਕਿਨ ਮੈਂ ਲਗਾਤਾਰ ਇੱਥੋਂ ਦੇਸੀ ਦਵਾਈ ਕਰਕੇ ਦੇਖਿਆ।
jalandhar ਓਂ ਕਾਫੀ ਦੇਰ ਖਾਧੀ, ਨਹੀਂ ਫਰਕ ਪਿਆ।
ਅੱਛਾ ਜੀ, ਅੱਛਾ। ਤੇ ਫਿਰ ਹੁਣ ਕਿਵੇਂ?
ਹੁਣ 50% ਠੀਕ ਆ, ਹਜੇ ਉੱਦਾਂ ਪੇਟ ਥੋੜ੍ਹਾ ਜਿਹਾ ਭਾਰੀਪਨ ਰਹਿੰਦਾ, ਜਿੱਦਾਂ ਭਾਰਾ ਹੁੰਦਾ।
ਠੀਕ ਹੈ, ਨਹੀਂ ਪ੍ਰੋਬਲਮ ਵੀ ਕਾਫੀ ਟਾਈਮ ਦੀ ਹੈ।
ਹਾਂਜੀ, ਕਾਫੀ ਟਾਈਮ ਦੀ ਆ।
ਨਹੀਂ, ਫਰਕ ਪੈ ਗਿਆ, ਪੁਰਾਣੀ ਪ੍ਰੋਬਲਮ ਸੀ ਨਾ, ਹੁਣ ਠੀਕ ਹੈ।
ਹੂੰ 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 ਠੀਕ ਹੈ ਜੀ। ਤੇ ਜਿਹੜੇ ਲੋਕ ਤੁਹਾਨੂੰ ਵੇਖ ਰਹੇ ਨੇ ਇਸ ਵੇਲੇ, ਪਹਿਲੇ ਕਿੰਨੀਆਂ ਰੋਟੀਆਂ ਖਾਂਦੇ ਸੀ ਇੱਥੋਂ ਮੈਡੀਸਨ ਨੁਸਖਾ?
ਮੁੜ ਕੇ ਤਾਂ ਦੋ ਤਿੰਨ ਵਧੇ, ਉਹਨਾਂ ਨੂੰ ਦਿਲ ਹੀ ਨਹੀਂ ਸੀ ਕਰਦਾ ਹੁੰਦਾ, ਉਹਨੇ ਵੀ ਰੋਟੀ ਖਾਣ ਨੂੰ ਦਿਲ ਨਹੀਂ ਸੀ ਕਰਦਾ ਹੁੰਦਾ, ਧੱਕੇ ਨਾਲ ਖਾਈਦੀ ਸੀ ਵੀ ਕੁਛ ਨਾ ਕੁਛ ਖਾ ਲਈਏ।
ਅੱਛਾ, ਨਹੀਂ ਅਗਲਾ ਕਹਿੰਦਾ ਨਾ ਕਿ ਕਿਤੇ ਜੀ ਤੁਸੀਂ ਨਖਰੇ ਮਾਰਦੇ ਹੋ, ਰੋਟੀ ਖਾ ਲਓ।
ਹਾਂਜੀ, ਨਹੀਂ ਉਹ ਚੀਜ਼ ਅਲੱਗ ਹੁੰਦੀ ਹੈ ਜੀ।
ਅੱਛਾ, ਜਿਹੜੇ ਲੋਕ ਤੁਹਾਨੂੰ ਵੇਖ ਰਹੇ ਨੇ ਕੀ ਕਹੋਗੇ ਉਹਨਾਂ ਨੂੰ? ਤੁਹਾਡਾ ਤਾਂ ਚਲੋ ਪੇਟ 50% ਤੁਸੀਂ ਕਹਿ ਰਹੇ ਹੋ ਵੀ ਠੀਕ ਹੋ ਗਿਆ, ਉਹਨਾਂ ਨੂੰ ਕੀ ਦਿੱਤਾ ਸੀ ਤੁਹਾਨੂੰ ਇਹਨਾਂ ਨੇ?
ਹਾਂਜੀ ਹਾਂਜੀ, 50% ਹੋ ਗਿਆ। ਇੱਕ ਸ਼ਰਬਤ ਜਾਂ ਇੱਕ ਕੈਪਸੂਲ ਸੀਗਾ ਅਤੇ ਇੱਕ ਪਾਊਡਰ ਵੀ ਲਿਆ ਸੀ, ਸਰੀਰ ਵੀ ਥੋੜ੍ਹਾ ਐਕਟਿਵ ਪੂਰਾ ਨਹੀਂ ਸੀਗਾ।
ਅੱਛਾ ਅੱਛਾ, ਹੁਣ ਠੀਕ ਲੱਗਦਾ ਤੁਹਾਨੂੰ?
ਹੁਣ ਫਰਕ ਹੈ ਕਾਫੀ, ਹੁਣ ਮੈਂ ਕਿਹਾ ਲਗਾਤਾਰ ਕੁਛ 2-4 ਮਹੀਨੇ ਤੇ ਪੁਰਾਣੀ ਪ੍ਰੋਬਲਮ ਆ।
ਨਹੀਂ, ਜਿਹੜਾ ਸ਼ਰਬਤ ਆ ਉਹਦਾ ਇਨਟੇਕ ਕਿਵੇਂ ਕੀਤਾ ਜੀ, ਕਿਵੇਂ? ਸਾਰੇ ਸ਼ਰਬਤ ਕਹਿੰਦੇ ਨੇ, ਸ਼ਰਬਤ ਅਸੀਂ ਵੀ ਪੀ ਕੇ ਵੇਖਦੇ ਹਾਂ।
ਅਤੇ ਸ਼ੁਰੂ ਤੋਂ ਮੈਂ ਲੈ ਕੇ ਉਹ ਉਦੋਂ ਮੈਨੂੰ ਡਾਕਟਰ ਸਾਹਿਬ ਨਹੀਂ ਮਿਲੇ ਸੀ ਪਹਿਲੀ ਵਾਰੀ, ਤਾਂ ਮੈਂ ਆਏ ਲੇਟ ਸੀ।
ਅੱਛਾ, ਸ਼ਰਬਤ ਹੀ ਲੈ ਗਏ ਸੀ।
ਉਦੋਂ ਦੋ ਤਿੰਨ ਚੀਜ਼ਾਂ ਇਹਨਾਂ ਨੇ ਆਪ ਦੇ ਤੇ ਫਿਰ ਮੈਂ ਆਪ ਆ ਗਿਆ। ਮੈਂ ਕਿਹਾ ਚਲੋ ਹੁਣ ਡਾਕਟਰ ਸਾਹਿਬ ਨੂੰ ਮਿਲ ਕੇ ਲੈ ਜਾਂਦੇ।
ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਦੋਵਾਂ ਦਾ ਹੀ। ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਣੇ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ 3-3 ਘੰਟੇ ਉਹਨਾਂ ਨੂੰ ਬੈਠੇ ਨੂੰ ਹੋ ਗਏ ਤੇ ਪਰ ਉਹਨਾਂ ਦੀ ਹਜੇ ਤੱਕ ਵਾਰੀ ਨਹੀਂ ਆਈ। ਉਹ ਵੀ ਸ਼ਿਕਾਇਤ ਅਸੀਂ ਡਾਕਟਰ ਸਾਹਿਬ ਤੱਕ ਕਰਾਂਗੇ, ਪਰ ਕੁਝ ਕੁ ਪੇਸ਼ੈਂਟ ਇੱਥੇ ਬੈਠੇ ਨੇ ਪਹਿਲਾਂ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਠੀਕ ਹੈ ਜੀ। ਅੱਛਾ, ਲੋਕ ਕਹਿ ਰਹੇ ਨੇ ਵੀ 3-3 ਘੰਟੇ ਹੋ ਗਏ।
ਮਾਫੀ ਕਹਿ ਸਕਦੀ। ਵੇਟ ਮੈਨੂੰ ਯਾਦ ਆ ਜਦੋਂ ਬਾਈ ਜੀ ਹੁਣੀ ਪਿਛਲੀ ਵਾਰ ਆਏ ਸੀਗੇ ਤਾਂ ਇਹਨਾਂ ਨੂੰ ਪਹਿਲੀ ਵਾਰ ਅਸੀਂ ਗੱਡੀ 'ਚ ਮਿਲੇ ਸੀਗੇ।
ਹੂੰ ਹੂੰ ਅੱਛਾ, ਇਹਨਾਂ ਨੂੰ?
ਹਾਂਜੀ, ਬਾਈ ਜੀ ਨੂੰ। ਅਤੇ ਉਦੋਂ ਮੈਨੂੰ ਬੜਾ ਫੀਲ ਹੋਇਆ, ਮੈਂ ਕਿਹਾ ਵੀ ਵੇਟ ਕਰਾ ਰਹੇ ਹਾਂ, ਪਰ ਚਲੋ ਇਹਨਾਂ ਨੇ ਵੀ ਪੇਸ਼ੈਂਸ ਰੱਖਿਆ, ਵੇਟ ਕੀਤੀ, ਅਤੇ ਪਰ ਜਦੋਂ ਮਿਲੇ ਤਾਂ ਉਹ ਸਾਰੀ ਪ੍ਰੋਬਲਮ ਸਮਝ ਕੇ ਤੁਸੀਂ ਇੱਕ ਵਾਰੀ ਪੁੱਛ ਵੀ ਸਕਦੇ ਹੋ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ।
ਬਿਲਕੁਲ।
ਸੋ ਅਸੀਂ ਗੱਲਬਾਤ ਕਰਦੇ ਹਾਂ ਵੀਰ ਜੀ ਹੋਰਾਂ ਨਾਲ ਕਿਸ ਤਰੀਕੇ ਨਾਲ। ਪਹਿਲੀ ਕਮਾਲ ਦੀ ਗੱਲ ਹੈਗੀ ਹੈ ਕਿ ਪਹਿਲੇ ਦਿਨ ਜਦੋਂ ਇਹ ਆਏ ਇੱਥੇ ਤਾਂ ਇਹ ਗੱਡੀ ਦੇ ਵਿੱਚ ਇਹਨਾਂ ਨੂੰ ਚੈੱਕ ਕੀਤਾ ਗਿਆ ਸੀ ਵੀਰ ਜੀ ਹੋਣਾ ਨੂੰ, ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੈਠ ਜਾਓ, ਬੈਠ ਜਾਓ ਬ੍ਰਦਰ, ਬੈਠ ਜਾਓ, ਕੋਈ ਨਹੀਂ। ਹੁਣ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਇਹਨਾਂ ਨੂੰ ਹੋਈ ਸੀ ਔਰ ਹੁਣ ਇਹਨਾਂ ਦਾ ਕਿਸ ਤਰੀਕੇ ਨਾਲ ਇਲਾਜ ਇੱਥੇ ਕੀਤਾ ਗਿਆ ਤੇ ਹੁਣ ਕਿੰਨਾ ਕੁ ਫਰਕ ਹੈ ਸਾਡੇ ਭਰਾ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪ੍ਰਦੀਪ ਸਿੰਘ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਪਿੰਡ ਰਾਮਗੜ੍ਹ ਜੀ, ਚੰਡੀਗੜ੍ਹ ਰੋਡ।
ਪਿੰਡ, ਅੱਛਾ, ਰਾਮਗੜ੍ਹੀ ਤੋਂ ਆਏ ਹੋ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਸੀ? ਰਾਮਗੜ੍ਹ ਤੋਂ ਆਏ ਹੋ, ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਪਹਿਲੀ ਵਾਰ ਆਏ?
ਲੀਵਰ ਦੇ ਵਿੱਚ ਦਿੱਕਤ ਸੀ।
ਦਿੱਕਤ ਸੀ, ਹੁਣ ਨਹੀਂ ਹੈ?
ਨਹੀਂ, ਹੁਣ ਨਹੀਂ, ਲੱਗ ਨਹੀਂ ਰਿਹਾ, ਰਿਪੋਰਟਾਂ ਕਰਾਉਣੀਆਂ ਨੇ ਹੁਣ ਦੁਬਾਰਾ, ਯਾਨੀ ਕਿ ਬਿਲਕੁਲ ਸਾਰਾ ਕੁਝ ਸਹੀ ਹੋ ਚੁੱਕਿਆ ਵਾ।
ਠੀਕ ਹੋ ਚੁੱਕਿਆ।
ਹਾਂਜੀ।
ਅੱਛਾ, ਕਮਾਲ ਹੈ। ਡਾਕਟਰ ਸਾਹਿਬ ਕਹਿੰਦੇ ਸੀ, ਵੈਜ ਕਹਿੰਦੇ ਨੇ ਵੀ ਪਹਿਲੇ ਦਿਨ ਜਦੋਂ ਦੇਖਿਆ, ਜਦੋਂ ਤੁਸੀਂ ਇੱਥੇ
ਬੋਲਿਆ ਨਹੀਂ ਜਾਂਦਾ ਸੀਗਾ, ਮੂੰਹ ਦੇ ਵਿੱਚੋਂ ਆਵਾਜ਼ ਹੀ ਨਹੀਂ ਨਿਕਲਦੀ ਸੀਗੀ
ਅੱਛਾ,
ਅਤੇ ਪੈਰਾਂ ਭਰਨੇ ਖੜ੍ਹਿਆ ਵੀ ਨਹੀਂ ਜਾਂਦਾ ਸੀਗਾ। ਤੁਰ।
ਮੈਂ ਦੇਖ ਰਿਹਾ ਸੀ ਤੁਸੀਂ ਤਾਂ ਹੁਣ ਤੁਸੀਂ ਤੁਰ ਕੇ ਆਏ ਹੋ, ਸਿਰਫ ਭੈਣ ਨੇ ਸਹਾਰਾ ਦਿੱਤਾ ਹੈ, ਹਨਾ?
ਹਾਂਜੀ ਹਾਂ, ਬਿਲਕੁਲ।
ਬਾਕੀ ਤਾਂ ਤੁਸੀਂ ਆਪ ਤੁਰ ਕੇ ਆਏ ਹੋ। ਉਹ ਤਾਂ ਕਹਿ ਰਹੇ ਸੀ ਵੀ ਗੱਡੀ 'ਚ ਆਏ ਹੋ, ਗੱਡੀ 'ਚ ਆਏ ਸੀ, ਗੱਡੀ 'ਚ ਚੈੱਕ ਕੀਤਾ ਸੀ, ਮਤਲਬ ਬਾਹਰ ਨਿਕਲਿਆ ਨਹੀਂ ਸੀ ਜਾਂਦਾ।
ਪਤਾ ਹੀ ਨਹੀਂ ਲੱਗਦਾ ਸੀ ਕਿ ਮੇਰੇ ਸਾਹਮਣੇ ਕੌਣ ਬੈਠਾ ਵਾ।
ਓਕੇ, ਸਾਡਾ ਪਤਾ ਲੱਗ ਰਿਹਾ ਹੁਣ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਔਰ ਡਾਕਟਰ ਸਾਹਿਬ ਖੜ੍ਹੇ ਨੇ।
ਜੀ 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 ਜੀ।
ਹਾਂਜੀ।
ਇਹਨੇ ਕੀ ਦਿੱਤਾ ਇਸ ਤਰ੍ਹਾਂ ਦਾ ਕਿਹੜਾ ਤੁਹਾਨੂੰ ਇੱਕ ਹਫ਼ਤੇ 'ਚ, ਹਫ਼ਤੇ ਬਾਅਦ ਆਏ ਹੋ, 15 ਦਿਨਾਂ ਬਾਅਦ?
ਅਸੀਂ 15 ਦਿਨ ਬਾਅਦ।
15 ਦਿਨਾਂ 'ਚ ਕੀ ਘੋਲ ਕੇ ਪਿਲਾਤਾ ਤੁਹਾਨੂੰ?
ਬਸ ਪਰਮਾਤਮਾ ਨੂੰ ਹੀ ਪਤਾ ਜੀ ਕੀ ਬਣਾਇਆ।
ਨਹੀਂ ਜੀ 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 ਜੀ। ਚਲੋ, ਤੇ ਤੁਹਾਡੇ ਨਾਲ ਕੌਣ?
ਮੇਰੀ ਘਰ ਵਾਲੀ।
ਅੱਛਾ, ਘਰ ਦੇ ਨੇ ਤੁਹਾਡੇ। ਅੱਛਾ ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ?
ਗੁਰਵਿੰਦਰ ਕੌਰ।
ਅੱਛਾ, ਤੁਸੀਂ ਦੱਸੋ ਮਾੜਾ ਜਿਹਾ ਕੀ ਹੋਇਆ ਸੀ ਵੀਰੇ ਨੂੰ ਸਾਡੇ ਨੂੰ?
ਲੀਵਰ ਡੈਮੇਜ ਸੀਗਾ, ਪੇਟ 'ਚ ਪਾਣੀ ਭਰਦਾ ਸੀ। ਹਾਂਜੀ, ਇਹ ਬੇਹੋਸ਼ ਹੋ ਜਾਂਦੇ ਸੀ, ਆਪਣੇ ਆਪ ਦਾ ਨਹੀਂ ਸੀ ਪਤਾ ਰਹਿੰਦਾ।
ਓਹੋ,
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਇਹਨਾਂ ਨੂੰ?
ਇਹ 3 ਸਾਲ ਤੋਂ ਸਰ।
ਨਹੀਂ ਫਿਰ ਡਾਕਟਰਾਂ ਨੂੰ ਕਿਸੇ ਨੂੰ ਦਿਖਾਇਆ ਹੋਊਗਾ ਤੁਸੀਂ ਭੈਣ ਜੀ?
ਹਾਂਜੀ, ਗੈਸਟ੍ਰੋਸਿਟੀ ਲੁਧਿਆਣੇ ਇਲਾਜ ਕਰਾਇਆ, ਫਿਰ PGI, ਫਿਰ 32 'ਚ।
ਅੱਛਾ ਜੀ, ਕੀ ਕਿਹਾ ਡਾਕਟਰਾਂ ਨੇ?
32 'ਚ ਤਾਂ ਜਵਾਬ ਦੇ ਤਾ ਸੀਗਾ ਸਰ।
ਵੀ ਘਰ ਲੈ ਜਾਓ।
ਹਾਂਜੀ।
ਤੇ ਫਿਰ PGI ਵਾਲਿਆਂ ਨੇ ਕੀ ਕਿਹਾ?
ਉਹਨਾਂ ਨੇ ਵੀ ਇਹੀ ਕਿਹਾ ਸੀ।
ਤੇ ਮਤਲਬ ਇਹ ਘਰੇ ਬੈੱਡ ਤੇ ਸੀ?
ਹਾਂਜੀ, ਬੈੱਡ 'ਤੇ ਸੀਗੇ, ਉੱਤੇ ਹੀ ਵਾਸ਼ਰੂਮ ਲੈਟਰਿਨ ਉੱਤੇ ਹੀ ਕਰਦੇ ਸੀ।
ਅੱਛਾ
ਹਾਂਜੀ।
30 ਲੱਖ ਰੁਪਈਆ ਮੰਗਿਆ ਸੀਗਾ PGI ਵਾਲਿਆਂ ਨੇ।
ਵੀ ਲੀਵਰ ਟਰਾਂਸਪਲਾਂਟਿੰਗ ਹੋਊਗੀ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਤੇ ਮੈਨੂੰ ਲੱਗਦਾ ਮਾੜਾ ਮਾੜਾ ਕਿਤੇ ਮਾੜੇ ਮੋਟੇ ਜੋੜ ਜੋੜ ਦਰਦ ਕਰਦੇ ਹੋਣਗੇ ਬਾਈ ਦੇ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ। ਆਹ ਮੇਰੇ ਵੀਰੇ ਨੇ ਬ੍ਰਦਰ ਜੋ ਮੈਨੂੰ ਚੱਕ ਕੇ ਉੱਥੇ ਕਰਾਉਂਦੇ ਰਹੇ ਨੇ ਸਾਰਾ ਕੁਛ।
ਅੱਛਾ, ਇਹ ਤੁਹਾਡੇ ਘਰਦਿਆਂ ਦੀ ਵੀ ਬੜੀ ਮਿਹਨਤ ਹੈਗੀ ਹੈ ਜੀ ਫਿਰ ਤਾਂ।
ਹਾਂਜੀ। ਬਿਲਕੁਲ ਜੀ ਬਿਲਕੁਲ।
ਭੈਣ ਜੀ, ਕਦੋਂ, ਕਿੰਨੇ ਕੁ ਟਾਈਮ ਪਹਿਲਾਂ ਸ਼ੁਰੂ ਹੋਈ ਸੀ ਇਹ ਸਾਰੀ ਪ੍ਰੋਬਲਮ, ਕਿਵੇਂ ਸ਼ੁਰੂ ਹੋਈ, ਥੋੜ੍ਹੀ ਜਿਹੀ ਸ਼ੇਅਰ ਕਰੋ ਸਾਡੇ ਦਰਸ਼ਕਾਂ ਨਾਲ ਤਾਂ ਕਿ ਬਚਾਅ ਹੋ ਜਾਏ।
ਇਹਨਾਂ ਦੇ ਪੇਟ 'ਚ ਪਾਣੀ ਭਰਨ ਲੱਗ ਗਿਆ ਸੀਗਾ।
ਉਹ ਕਿਵੇਂ?
ਪਹਿਲਾਂ ਪੀਲੀਆ ਹੋਇਆ ਸੀਗਾ ਫਿਰ।
ਅੱਛਾ, ਪੀਲੀਆ ਹੋਇਆ ਸੀ ਪਹਿਲਾਂ ਇਹਨਾਂ ਨੂੰ।
ਹਾਂਜੀ ਹਾਂਜੀ।
ਓਕੇ, ਪੀਲੀਏ ਦਾ ਧਿਆਨ ਨਹੀਂ ਦਿੱਤਾ ਬਾਈ?
ਪੀਲੀਆ ਪਤਾ ਹੀ ਨਹੀਂ ਲੱਗਿਆ ਹੈਗਾ।
ਅੱਛਾ ਜੀ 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 ਜੀ।
ਹਾਂਜੀ।
ਹੁਣ ਤਾਂ ਬਹੁਤ ਫਰਕ ਆ ਇੱਥੇ ਤੋਂ।
ਮਤਲਬ ਸ਼ੁਰੂਆਤ ਇਹਨਾਂ ਦੀ ਪੀਲੀਏ ਦੀ ਹੋਈ ਸੀ।
ਹਾਂਜੀ।
ਕਿੰਨੇ ਸਾਲ ਪਹਿਲਾਂ ਪੀਲੀਆ ਇਹਨਾਂ ਨੂੰ ਹੋਇਆ ਸੀ?
3 ਸਾਲ ਪਹਿਲਾਂ ਹੋਇਆ ਸੀ ਸਰ।
ਅੱਛਾ, ਜੱਦੀ ਹੀ ਪ੍ਰੋਬਲਮ ਚੱਲੀ ਆ ਰਹੀ ਹੈ 3 ਸਾਲ ਪਹਿਲਾਂ ਦੀ।
ਹਾਂਜੀ।
ਤੇ ਫਿਰ ਤੇ ਤੁਸੀਂ ਤੇ ਮੈਨੂੰ ਲੱਗਦਾ ਕਿ ਗੋਲੀਆਂ ਅੱਧੇ ਤੇ ਡਾਕਟਰ ਤੁਸੀਂ ਆਪ ਬਣ ਗਏ ਹੋਵੋਗੇ 3 ਸਾਲਾਂ 'ਚ।
ਹਾਂਜੀ।
ਮਾੜੀ ਮੋਟੀ ਤਕਲੀਫ ਹੁੰਦੀ ਹੋ ਤੁਸੀਂ ਤਾਂ ਆਪ ਹੀ ਚੱਕ ਕੇ ਕਿਸੇ ਨੂੰ ਚਲੋ ਕਹਿ ਦਿੰਦੇ ਵੀ ਆ।
ਘਰੋਂ ਬਾਹਰ ਨਹੀਂ ਨਿਕਲੇ ਸੀਗੇ ਅਤੇ ਹੁਣ ਇਹ ਇਕੱਲੀ ਇਕੱਲੀ ਡਾਕਟਰ ਨੂੰ ਜਾਣਦੇ ਨੇ।
ਚਲੋ ਹਾਲਾਤਾਂ ਦੇ ਹਿਸਾਬ ਨਾਲ ਜੀ ਸਾਰੀ ਚੀਜ਼ ਹੋ ਜਾਂਦੀ ਹੈ। ਅੱਛਾ ਭੈਣ ਜੀ, 3 ਸਾਲ ਬੜਾ ਵੱਡਾ ਸਮਾਂ ਹੁੰਦਾ, ਲੰਮਾ ਸਮਾਂ ਹੁੰਦਾ। ਮਨ ਨੂੰ ਕਿਵੇਂ ਸਹਿਜ ਕਰਕੇ ਰੱਖਿਆ? ਜਿਨ੍ਹਾਂ ਦੇ ਲੋਕਾਂ ਦੇ ਘਰਾਂ 'ਚ ਪ੍ਰੋਬਲਮ ਹੈਗੀ ਹੈ, ਕਈ ਵਾਰ ਬੰਦਾ ਕਰਦਾ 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 ਖਿਝ ਵੀ ਜਾਂਦਾ, ਆਖਿਰ ਨੂੰ ਇਨਸਾਨ ਹੈ। ਉਸ ਵੇਲੇ ਆਪਣੇ ਆਪ ਨੂੰ ਕਿਵੇਂ ਸੰਭਾਲਿਆ? ਇਹਨਾਂ ਨੂੰ ਵੀ ਸੰਭਾਲਿਆ, ਆਪਣੇ ਆਪ ਨੂੰ ਵੀ ਸੰਭਾਲਿਆ, ਬੱਚੇ ਵੀ ਹੋਣਗੇ ਤੁਹਾਡੇ?
ਹਾਂਜੀ, ਇੱਕ ਬੇਟਾ ਹੈ।
ਅੱਛਾ, ਕਿਵੇਂ ਸੰਭਾਲਿਆ ਸਾਨੂੰ ਦੱਸੋ ਥੋੜ੍ਹਾ ਜਿਹਾ ਸਾਡਾ, ਤਾਂ ਕਿ ਜਿਹੜੀਆਂ ਭੈਣਾਂ ਮਤਲਬ ਹਾਰ ਚੁੱਕੀਆਂ ਨੇ, ਕਿਉਂਕਿ ਪੇਸ਼ੈਂਟ ਦੀ ਜਿਹੜੀ ਤੁਹਾਡੀ ਦੀ ਪ੍ਰੋਬਲਮ ਸੀ ਬਹੁਤ ਲੰਬੀ ਬੜੀ ਪ੍ਰੋਬਲਮ ਸੀ, ਜ਼ਿਆਦਾਤਰ ਪਰਿਵਾਰ ਹਾਰ ਜਾਂਦੇ ਨੇ, ਤੁਸੀਂ ਕਿਵੇਂ ਸੰਭਾਲਿਆ ਆਪਣੇ ਆਪ ਨੂੰ?
ਸਾਡੇ ਨਾਲ ਭਾਜੀ ਹੁੰਦਾ, ਦੀਦੀ ਉਹਨਾਂ ਦਾ ਵਿੱਚ ਹੱਥ ਸੀਗਾ ਸਾਡੇ, ਇਹਨਾਂ ਨੇ ਨਾਲ ਸਪੋਰਟ ਕੀਤੀ ਸੀਗੀ।
ਪੂਰਾ ਪੂਰਾ ਹੱਥ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਜਦੋਂ ਇਹਨਾਂ ਨੂੰ ਦਿੱਕਤ ਪਰੇਸ਼ਾਨੀ, ਜਦੋਂ ਤੁਸੀਂ ਇੱਥੇ 15 ਦਿਨ ਪਹਿਲਾਂ ਆਏ ਸੀ, ਕਿੰਨੇ ਦਿਨ ਮਤਲਬ ਕਿੰਨੇ ਦਿਨ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਭੈਣ ਜੀ?
ਸਾਨੂੰ 15 ਦਿਨ ਮਗਰੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਅੱਛਾ
ਅਨੀਮਾ ਕਰਦੇ ਸੀ ਉਦੋਂ ਪੋਟੀ ਆਉਂਦੀ ਸੀਗੀ, ਨਹੀਂ ਨਹੀਂ ਸੀ ਆਉਂਦੀ।
ਅੱਛਾ, ਹੁਣ ਮਤਲਬ ਹੁਣ ਨੀਵੇਂ ਦੀ ਲੋੜ ਤਾਂ ਨਹੀਂ ਪੈਂਦੀ?
ਹਾਂਜੀ। ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਇਹੀ ਦਵਾਈਆਂ ਵਰਤਦੇ ਹਾਂ, ਸਾਰੀ ਦਵਾਈਆਂ ਬੰਦ ਨੇ।
ਕਿਉਂਕਿ ਮੈਨੂੰ ਤਾਂ ਲੱਗਦਾ ਹੈ ਕਿ ਵੀਰ ਜੀ ਨੂੰ ਮੁੜ ਤੋਂ ਜ਼ਿੰਦਗੀ ਮਿਲ ਗਈ ਹੈ ਇੱਕ ਨਵੀਂ ਜ਼ਿੰਦਗੀ।
ਹਾਂਜੀ, ਨਵਾਂ ਜਨਮ ਮਿਲਿਆ। ਹਾਂਜੀ।
ਚਲੋ ਹੁਣ ਪੀਲੇ ਦਾ ਧਿਆਨ ਰੱਖਿਓ।
ਬਿਲਕੁਲ ਜੀ ਬਿਲਕੁਲ, ਮੈਨੂੰ ਤਾਂ ਪਤਾ ਨਹੀਂ ਸੀ ਪੀਲੀਆ ਹੁੰਦਾ ਕੀ ਹੈ।
ਅੱਛਾ ਜੀ ਜੀ ਜੀ, ਚਲੋ ਪਰਮਾਤਮਾ ਕਰੇ।
ਹਾਂਜੀ, ਸੋ ਹੁਣ ਪਤਾ।
ਦੇਖੋ ਤੁਸੀਂ ਇਹ ਉਹ ਅਸੀਂ ਕਹਿ ਲਈਏ ਕਿ ਉਹ ਪਰਿਵਾਰ ਹੈਗਾ ਜਿਸ ਨੂੰ ਪੀਲੀਏ ਨੇ ਢਾਇਆ, ਔਰ ਇਸ ਥਾਂ ਦੇ ਉੱਤੇ ਅਸੀਂ ਸ਼ੁਰੂਆਤ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਪੀਲੀਏ ਦੀ ਮੈਡੀਸਨ ਹੈਗੀ ਹੈ ਜਿਹੜੀ ਇੱਥੇ ਬਿਲਕੁਲ ਅਸੀਂ ਕਹਿ ਲਈਏ ਕਿ ਬਹੁਤ ਸਾਰੇ ਪੇਸ਼ੈਂਟਾਂ ਦੇ ਹਿਸਾਬ ਨਾਲ ਫ੍ਰੀ ਦਿੱਤੀ ਜਾਂਦੀ ਹੈ। ਸਾਡੇ ਨਾਲ ਭਾਜੀ ਨੇ ਇਹਨਾਂ ਦੇ, ਜਿਨ੍ਹਾਂ ਦਾ ਪੂਰੀ ਸਪੋਰਟ ਔਰ ਪੂਰਾ ਇਹਨਾਂ ਦਾ ਹੱਥ ਰਿਹਾ, ਸਪੋਰਟ ਰਹੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਭਾਜੀ। ਗੁਰਪ੍ਰੀਤ ਸਿੰਘ ਹੈ ਨਾਂ ਜੀ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਨਾ ਬ੍ਰਦਰ ਹਾਂ।
ਅੱਛਾ, ਬ੍ਰਦਰ ਹੋ। ਭਰਾ ਭਰਾ ਵੀ ਅੱਜ ਕੱਲ੍ਹ ਇੰਨਾ ਕਰਦੇ ਨੇ।
ਕਰਨਾ ਹੀ ਪੈਂਦਾ, ਕੀ ਕਰੀਏ ਜੀ।
ਕੀ ਹੋਇਆ ਸੀ ਵੀਰ ਜੀ ਨੂੰ?
ਇਹ ਡਰਿੰਕ ਕਰਦੇ ਸੀਗੇ, ਡਰਿੰਕ ਕਰਨ ਵਾਲੇ ਨਾ ਲੀਵਰ ਡੈਮੇਜ ਹੋ ਗਿਆ ਸੀ।
ਓਕੇ,
ਹਾਂਜੀ, ਤਕਰੀਬਨ 3 ਕੁ ਸਾਲ ਹੋ ਗਏ।
ਓਕੇ,
ਅਤੇ ਇੱਥੇ ਲੁਧਿਆਣੇ ਵੀ ਇਲਾਜ ਚੱਲਦਾ ਰਿਹਾ। ਉਹ ਤੋਂ ਬਾਅਦ PGI, ਫਿਰ 32 ਸੈਕਟਰ।
ਹੂੰ ਹੂੰ,
32 ਸੈਕਟਰ ਦਾ ਜਵਾਬ ਦੇ ਦਿੱਤਾ ਸੀਗਾ, ਜ਼ਿਆਦਾ ਹਾਲਤ ਖਰਾਬ ਹੋ ਗਈ ਸੀ।
ਠੀਕ ਹੈ।
ਫਿਰ ਉਹ ਤੋਂ ਬਾਅਦ ਸਾਡੀ ਰਿਸ਼ਤੇਦਾਰੀ ਇੱਥੇ ਲੁਧਿਆਣੇ, ਉਹਨਾਂ ਨੇ ਦੱਸਿਆ ਵੀ ਇੱਥੇ ਲੈ ਕੇ ਆਓ।
ਅੱਛਾ ਜੀ, ਓਕੇ, ਹੂੰ ਹੂੰ ਹੂੰ,
ਫਿਰ ਡਾਕਟਰ ਸਾਹਿਬ ਕੋਲ ਲੈ ਕੇ ਆਂਦਾ। ਜੋ ਤਾਂ ਮੰਨ ਲਓ ਗੱਡੀ 'ਚ ਹੀ ਦੇਖਿਆ ਸੀ, ਬੋਲਬਾਲ ਤਾਂ ਹੁੰਦਾ ਨਹੀਂ ਸੀਗਾ।
ਠੀਕ ਹੈ।
ਅਤੇ ਹੁਣ ਥੋੜ੍ਹਾ ਫਰਕ ਲੱਗ ਰਿਹਾ, ਹੁਣ ਫਰਕ ਹੈ।
ਹੁਣ ਫਰਕ ਲੱਗ ਤੇ ਮਤਲਬ ਪਿਛਲੀ ਵਾਰ ਇਹਨਾਂ ਨੂੰ ਗੱਡੀ 'ਚ ਹੀ ਪਾ ਕੇ ਦੇਖਿਆ ਤੇ ਹੁਣ ਇਹ ਆਪ ਤੁਰ ਕੇ ਆਏ ਨੇ 15 ਦਿਨਾਂ 'ਚ।
ਹਾਂਜੀ, ਹੁਣ ਆਪ ਤੁਰ ਕੇ ਆਏ ਨੇ। ਬਾਕੀ ਮਹਾਰਾਜ ਦੀ ਕਿਰਪਾ ਜੀ, ਬਾਕੀ ਡਾਕਟਰ ਸਾਹਿਬ ਨੇ।
ਚਲੋ ਪਰਮਾਤਮਾ ਕਿਰਪਾ ਹੀ ਰੱਖੇ, ਕਿਰਪਾ ਹੀ ਰੱਖੇ।
ਹਾਂਜੀ ਹਾਂਜੀ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਤਜਰਬਾ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਰੇ ਆਪਸ 'ਚ ਤੁਸੀਂ ਤਾਂ ਚਲੋ ਕਈ ਵਾਰ ਗੱਲਾਂ ਨਹੀਂ ਕਰਦੇ, ਪਰ ਗੱਲਾਂ ਤਾਂ ਤੁਸੀਂ ਕਰਦੇ ਹੋਵੋਗੇ ਆਪਸ 'ਚ। ਕੀ ਹੋਇਆ ਸੀ, ਕੀ ਉਮੀਦ? ਮੈਨੂੰ ਤਾਂ ਲੱਗਦਾ ਵੀ ਟੋਟਲ ਇਸ ਵੇਲੇ ਤਾਂ ਉਮੀਦ ਵੀ ਖਤਮ ਹੋ ਜਾਂਦੀ ਹੈ ਜਿਸ ਕੰਡੀਸ਼ਨ 'ਚੋਂ ਵੀਰ ਮੁੜ ਕੇ ਆਇਆ।
ਹਾਂਜੀ ਵੀਰ ਜੀ, ਸਾਨੂੰ ਤਾਂ ਉਮੀਦ ਹੀ ਛੱਡਤੀ ਸੀ। ਸਾਨੂੰ ਤਾਂ ਅਸੀਂ ਤਾਂ ਇੰਨੇ ਲੱਕੀ ਹਾਂ ਵੀ ਸਾਨੂੰ ਵਧੀਆ ਡਾਕਟਰ ਦਾ ਪਤਾ ਲੱਗਿਆ, ਹੁਣ ਇਹ ਬਿਲਕੁਲ ਠੀਕ ਨੇ।
ਅਸੀਂ ਤਾਂ ਬਹੁਤ ਖੁਸ਼ ਹਾਂ ਵੀਰ ਜੀ। ਮੈਂ ਤਾਂ ਸਾਰਿਆਂ ਨੂੰ ਕਹਿੰਦੀ ਹਾਂ ਤੁਸੀਂ ਡਾਕਟਰ ਕੋਲੇ ਆਓ, ਜੋ ਵੀ ਕਿਸੇ ਨੂੰ ਵੀ ਪ੍ਰੋਬਲਮ ਆ, ਤੁਸੀਂ ਅਸੀਂ ਠੀਕ ਹੋਏ ਆ, ਤੁਸੀਂ ਵੀ ਠੀਕ ਹੋਵੋਗੇ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹੋਗੇ ਲੋਕਾਂ ਨੂੰ, ਕਿਉਂਕਿ ਤੁਹਾਡਾ ਬਹੁਤ ਸਾਰੇ ਜਿਹੜੀਆਂ ਸ਼ਬਦ ਹੈਗੇ ਨੇ, ਕਈ ਵਾਰ ਸ਼ਬਦ ਵੀ ਬੰਦੇ ਕੋਲ ਨਹੀਂ ਮਿਲਦੇ, ਪਰ ਜਿਹੜੇ ਹਾਲਾਤ ਹੈਗੇ ਨੇ ਤੁਸੀਂ ਸਾਨੂੰ ਦੱਸੇ ਨੇ, ਸਮਝਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਹਾਣੀ ਹੈ। ਕੀ ਕਹੋਗੇ, ਕਿਉਂਕਿ ਤੁਸੀਂ 3 ਸਾਲ ਲਗਾਤਾਰ ਸਾਂਭਿਆ ਵੀਰ ਜੀ ਹੋਰਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਬੰਦਾ ਰਸਤਾ ਸਹੀ ਦਿਖਾਉਂਦਾ ਨਾ, ਉਹਦੇ ਕੋਲ ਬੰਦੇ ਨੂੰ ਜਾਣਾ ਚਾਹੀਦਾ। ਹੁਣ ਇਹ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਬਿਠਾ ਕੇ ਚੰਗੀ ਤਰ੍ਹਾਂ ਗੱਲ ਕਰਦੇ ਆ, ਪੁੱਛਦੇ ਆ। ਪਹਿਲੀ ਵਾਰ ਆਏ ਗੱਡੀ ਦੇ ਵਿੱਚ ਆਪ ਉੱਠ ਕੇ ਗਏ, ਜਾ ਕੇ ਗੱਲ ਕੀਤੀ ਵੀ ਬੜਾ ਮੁਸ਼ਕਲ ਲੱਗ ਸੀ, ਪਰ ਪ੍ਰੋਗਰੈਸ ਹੋਈ ਬਹੁਤ ਜ਼ਿਆਦਾ ਜੀ। ਹੁਣ ਲੱਗ ਰਿਹਾ ਬਹੁਤ ਵਧੀਆ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਕਿਸੇ ਨੂੰ ਵੀ ਪ੍ਰੋਬਲਮ ਆ, ਇੱਕ ਵਾਰ ਆ ਕੇ ਡਾਕਟਰ ਸਾਹਿਬ ਨੂੰ ਜ਼ਰੂਰ ਮਿਲਣਾ ਚਾਹੀਦਾ।
ਜੀ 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 ਜੀ।
ਆਪੇ ਪਤਾ ਲੱਗ ਜਾਣਾ ਜੀ।
ਅੱਛਾ, ਤੁਸੀਂ ਕੀ ਕਹੋਗੇ ਜੀ ਫਿਰ? ਦੇਖੋ ਸ਼ਿਕਾਇਤ ਨਿਕਲੇ ਤੁਹਾਡੀ ਡਰਿੰਕ ਜਿਹੜੇ ਲੋਕ ਕਰਦੇ ਨੇ ਉਹਨਾਂ ਵਾਸਤੇ ਬਹੁਤ ਵੱਡਾ ਸਬਕ ਹੈਗਾ। ਆਪਣੇ ਪਰਿਵਾਰ ਨੂੰ ਦੇਖੋ, ਆਪਣੇ ਆਲਾ ਦੁਆਲਾ ਦੇਖੋ, ਆਪਣੇ ਬੱਚੇ ਦੇਖੋ ਤੇ ਇਸ ਵੀਰ ਦੀ ਸਾਡੇ ਦੀ ਕੰਡੀਸ਼ਨ ਦੇਖੋ, ਕਿਸ ਕੰਡੀਸ਼ਨ ਚੋਂ ਮੁੜ ਕੇ ਆਇਆ। ਉਹਨਾਂ ਨੂੰ ਕੀ ਕਹੋਗੇ ਜਿਹੜੇ ਸ਼ਰਾਬ ਇਸ ਵੇਲੇ ਪੀਂਦੇ ਨੇ ਔਰ ਉਹਨਾਂ ਦੇ ਘਰ ਦੇ ਮਨਾ ਕਰਦੇ ਨੇ, ਭਰਾ ਮਨਾ ਕਰਦੇ ਨੇ, ਘਰ ਦੀਆਂ ਲੜਦੀਆਂ ਨੇ, ਪਰ ਫਿਰ ਵੀ ਨਹੀਂ ਹਟਦੇ, ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਸ਼ਰਾਬ ਛੱਡ ਦੇਣੀ ਚਾਹੀਦੀ ਹੈ।
ਇਸ ਕੰਡੀਸ਼ਨ ਤੇ ਆ ਕੇ ਛੱਡ ਦੇਣੀ ਚਾਹੀਦੀ ਹੈ, ਪਹਿਲਾਂ ਹੀ ਛੱਡ ਦੇਣੀ ਚਾਹੀਦੀ ਹੈ, ਇਹ ਵੀ ਦੱਸ
ਪੀਣੀ ਨਹੀਂ ਚਾਹੀਦੀ, ਮੂੰਹ ਨੂੰ ਨਹੀਂ ਲਾਉਣੀ ਚਾਹੀਦੀ।
ਚਲੋ ਚਲੋ, ਪਰਮਾਤਮਾ ਕਰੇ। ਹੁਣ ਜਦੋਂ ਤੁਹਾਨੂੰ ਇਹ ਚੀਜ਼ ਦਾ ਸਬਕ ਮਿਲ ਹੀ ਗਿਆ, ਮੈਨੂੰ ਲੱਗਦਾ ਕਿ ਜਦੋਂ ਅਸੀਂ ਸਰੀਰ ਨਾਲ, ਸਰੀਰ ਤੋਂ ਕੁਦਰਤ ਤੋਂ ਉਲਟ ਹੋ ਕੇ ਚੱਲਦੇ ਹਾਂ ਤਾਂ ਜਿਹੜਾ ਨਤੀਜਾ ਇਸੇ ਤਰੀਕੇ ਨਾਲ ਨਿਕਲਦਾ। ਔਰ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਅਸੀਂ ਕਿ ਇਸ ਵੀਰ ਦੇ ਹੱਥ ਵੀਡੀਓ ਲੱਗੀ ਔਰ ਇੱਥੇ ਤੱਕ ਪਹੁੰਚੇ ਔਰ 15 ਦਿਨਾਂ ਚ ਅੱਜ ਆਪਣੇ ਪੈਰਾਂ ਤੇ ਹੈ। ਭੈਣ ਜੀ, ਤੁਸੀਂ ਕੀ ਕਹੋਗੇ?
ਅਸੀਂ ਤਾਂ ਡਾਕਟਰ ਦਾ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਠੀਕ ਕਰਤੇ। ਹਾਂਜੀ
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹੁਣ ਅਸੀਂ ਯੋਧਾ ਸਿੰਘ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਕਿਸ ਕੰਡੀਸ਼ਨ ਦੇ ਵਿੱਚ ਇਹ ਸਾਡੇ ਪੇਸ਼ੈਂਟ ਹੈਗੇ ਨੇ, ਇੱਥੇ ਪਹੁੰਚੇ ਸੀ ਔਰ ਹੁਣ ਇਹਨਾਂ ਨੂੰ ਕਿੰਨਾ ਕੁ ਜਿਹੜਾ ਉਹ ਫਰਕ ਮਹਿਸੂਸ ਹੁੰਦਾ ਹੈ। ਅੱਛਾ ਯੋਧਾ ਜੀ, ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਪੀਲੀਏ ਵਾਲਾ, ਤੁਸੀਂ ਮਤਲਬ ਇੱਥੇ ਬਿਲਕੁਲ ਪੀਲੀਏ ਵਾਲੇ ਦਾ ਫ੍ਰੀ ਇਲਾਜ ਕਰਦੇ ਹੋ?
ਫਰੂਕੀ ਸਾਹਿਬ, ਬੇਨਤੀ ਇੱਕੋ ਹੀ ਹੈ ਵੀ ਜਿਹੜਾ ਬੰਦਾ ਪਹਿਲਾਂ ਹੀ ਮਰੀਜ਼ ਹੈ ਔਰ ਪੀਲੀਆ, ਮੈਂ ਅਕਾਲ ਪੁਰਖ ਤੋਂ ਡਰ ਕੇ ਆਪਾਂ ਇੱਕ ਗੱਲ ਕਹਿਣੀ ਹੈ ਵੀ ਅਸੀਂ ਨਹੀਂ ਕੋਈ ਹੈਗੇ ਵੀ ਕਿਸੇ ਨੂੰ ਠੀਕ ਕਰ ਸਕੀਏ, ਕਰਨ ਵਾਲਾ ਅਕਾਲ ਪੁਰਖ ਹੈ। ਲੇਕਿਨ ਤੁਸੀਂ ਦੇਖੋ ਵੀ ਜਦੋਂ ਪੀਲੀਆ ਬਿਲੀਰੂਬਿਨ ਸਰੀਰ ਦੇ ਵਿੱਚ ਵੱਧ ਗਿਆ, ਇਹ ਇਸ ਤਰ੍ਹਾਂ ਦੀ ਇਨਫੈਕਸ਼ਨ ਹੈ ਵੀ ਇਹਨੇ ਤੁਹਾਡੇ ਸਾਰੇ ਸਰੀਰ ਦੇ ਵਿੱਚ ਨਿਚੋੜ ਕੇ ਧਰ ਦੇਣਾ ਹੈ। ਕਿਡਨੀ ਨੂੰ ਇਹਨੇ ਫੰਕਸ਼ਨ ਨਹੀਂ ਕਰਨ ਦੇਣਾ, ਲਿਵਰ ਨੂੰ ਫੰਕਸ਼ਨ ਨਹੀਂ ਕਰਨ ਦੇਣਾ, ਚਮੜੀ ਦੇ ਰੋਗ ਤੁਹਾਨੂੰ ਲਵਾ ਦੇਣੇ ਆ। ਔਰ ਐਸੇ ਦੇ ਵਿੱਚ ਸਾਨੂੰ ਸ਼ਰਮ ਚਾਹੀਦੀ ਹੈ ਇਨਸਾਨੀਅਤ ਨਾਤੇ ਵੀ ਕੁਝ ਸੌਖੀਆਂ ਚੀਜ਼ਾਂ ਨੇ, ਜਿਵੇਂ ਗਲੋ ਹੁੰਦੀ ਹੈ। ਤੁਸੀਂ 7 ਗਲੋ ਦਾ ਜਿਹੜੀ ਆਪਾਂ ਗਲੋ ਦੀ ਲੱਕੜ ਆ, ਤੁਸੀਂ ਸਿਰਫ ਜੇ ਕਿਸੇ ਬੰਦੇ ਨੂੰ ਬੁਖਾਰ ਚੜਦਾ ਉਹਨੂੰ ਕੱਟ ਕੇ ਟੁਕੜਿਆਂ ਦੇ ਜਿੰਨੀ ਆਪਣੀ ਚੀਚੀ ਆ, ਚੀਚੀ ਦੇ ਬਰਾਬਰ ਤੁਸੀਂ ਜੇਕਰ ਉਹਨੂੰ ਲੈ ਕੇ ਤੁਸੀਂ ਪਾਣੀ ਦੇ ਵਿੱਚ ਉਬਾਲ ਕੇ ਬੰਦੇ ਨੂੰ ਪਿਆ ਦਿੰਦੇ ਹੋ, ਬੁਖਾਰ ਨਾਲ ਦੀ ਨਾਲ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਹੁਣ ਇਹ ਜਿਹੜੇ ਨੁਕਤੇ ਨੇ, ਜੇਕਰ ਅਸੀਂ ਇਹਨਾਂ ਨੁਕਤਿਆਂ ਦੇ ਪੈਸੇ ਲੈਂਦੇ ਆ ਤਾਂ ਫਿਰ ਆਪਦੇ ਆਪ ਵੱਲ ਨਿਗਾਹ ਮਾਰੀ ਦੀ ਹੈ ਵੀ ਜੋਦਾ ਸਿਆ ਇੱਕ ਦਿਨ ਆਪਣੇ ਤੇ ਵੀ ਬੁਢਾਪਾ ਆਉਣਾ।
ਤੇ ਮਿੱਤਰਾ, ਜੇ ਉੱਦੇ ਕਿਤੇ ਕੋਈ ਠੱਗ ਵੈਰ ਟੱਕਰ ਗਿਆ, ਫੇਰ ਕਿੱਧਰ ਨੂੰ ਜਾਵਾਂਗੇ? ਸੋ ਬੇਨਤੀ ਇਹ ਆ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਫਰੂਕੀ ਸਾਹਿਬ, ਜਿਹੜਾ ਬਜ਼ੁਰਗਾਂ ਨੇ ਸਾਨੂੰ ਫਾਰਮੂਲਾ ਦਿੱਤਾ, ਅਸੀਂ ਵੀ ਕਾਰੋਬਾਰ ਕਰਦੇ ਹਾਂ, ਅਸੀਂ ਵੀ ਬੱਚੇ ਪਾਲਦੇ ਹਾਂ। ਜਿੰਨੇ ਲੋਕ ਠੀਕ ਹੁੰਦੇ ਆ, ਉਹ ਦਵਾਈ ਲੈ ਕੇ ਜਾਂਦੇ ਆ, ਸਾਨੂੰ ਵੀ ਕੁਝ ਫਾਇਦਾ ਦੇ ਕੇ ਜਾਂਦੇ ਆ। ਤਾਂ ਇਹਦੇ ਪਿੱਛੇ ਛੋਟਾ ਜਿਹਾ ਇੱਕ ਨੁਕਤਾ ਇਹ ਆ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਆਪਦੇ ਆਪ ਨੂੰ ਮਰੀਜ਼ ਦੀ ਜਗ੍ਹਾ ਰੱਖ ਕੇ ਦੇਖੋ ਵੀ ਹੁਣ ਜੀ ਕਰਦਾ ਕੱਖ ਕਿਸੇ ਨਾਲ ਚੀਟਿੰਗ ਕਰਨ ਦਾ, ਹੁਣ ਜੀ ਕਰਦਾ ਵੀ ਇੱਕ ਦੀ ਜਗ੍ਹਾ ਚਾਰ ਦਵਾਈਆਂ ਦੇਣ ਦਾ। ਸੋ ਅਸੀਂ ਕੰਡਾ ਉਹ ਬੀਜੀਏ ਜਿਹੜਾ ਅਸੀਂ ਚੁਗ ਸਕੀਏ।
ਠੀਕ ਹੈ।
ਤਾਂ ਕਿਉਂ ਨਾ ਆਪਾਂ ਫੁੱਲ ਬੀਜ ਲਈਏ?
ਠੀਕ ਹੈ।
ਕਿਉਂ ਨਾ ਆਪਾਂ ਆਪਦੇ ਵਾਸਤੇ ਗੰਨੇ ਬੀਜ ਲਈਏ?
ਜੀ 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 ਅੱਛਾ, ਅੱਜ ਦਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਜਿਹੜਾ ਤੁਸੀਂ ਪੀਲੀਏ ਦਾ ਇੱਥੇ ਦਿੰਦੇ ਹੋ, ਹਰੇਕ ਨੂੰ ਦਿੰਦੇ ਹੋ, ਬਗੈਰ ਐਨੀ ਕਾਸਟ ਤੋਂ ਦਿੰਦੇ ਹੋ, ਉਹਦਾ ਇਸਤੇਮਾਲ ਕਿਵੇਂ ਕਰਨਾ, ਕਿਵੇਂ ਕੀ ਕਰਨਾ ਹੁੰਦਾ?
ਇਹਦੇ ਵਿੱਚ ਇਹਦਾ ਸਭ ਤੋਂ ਵੱਡਾ ਕਾਰਨ ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਇੱਕ ਤਾਂ ਤੁਸੀਂ ਥੋੜ੍ਹਾ ਜਿਹਾ ਸੁੰਘ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਕੜੱਤਣ ਬਹੁਤ ਹੈ।
ਠੀਕ ਹੈ ਜੀ।
ਆਹ ਦੇਖੋ, ਠੀਕ ਹੈ ਜੀ। ਹੁਣ ਦੂਸਰੀ ਗੱਲ, ਜਦੋਂ ਕੜੱਤਣ ਬਹੁਤ ਹੈ ਤਾਂ ਬੰਦਿਆਂ ਨੇ ਅਕਸਰ ਕੀ ਕਹਿਣਾ, ਯਾਰ ਇਦੋਂ ਤਾਂ ਮੈਂ ਬਿਮਾਰ ਚੰਗਾ, ਮੈਂ ਦਵਾਈ ਨਹੀਂ ਖਾਣੀ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਖਾਣਾ ਕਿਵੇਂ? ਤੁਸੀਂ ਬਾਟੀ ਲੈ ਲੈਣੀ ਦਹੀਂ ਦੀ, ਉਹਦੇ ਵਿੱਚੋਂ ਇੱਕ ਚਮਚਾ ਇਦਾਂ ਕੌਲੀ ਦੇ ਵਿੱਚ ਅੱਡ ਕੱਢ ਲੈਣਾ।
ਠੀਕ ਹੈ।
ਜਦੋਂ ਇੱਕ ਚਮਚਾ ਅੱਡ ਕੱਢ ਲਿਆ ਤਾਂ ਇਹਦੇ ਵਿੱਚੋਂ ਤੁਸੀਂ ਇੱਕ ਚਮਚਾ ਇਹਦਾ ਅੱਡ ਕੱਢ ਲੈਣਾ ਦਵਾਈ ਦਾ, ਇੰਨਾ ਕੁ। ਜਦੋਂ ਤੁਸੀਂ ਇਹ ਅੱਡ ਕੱਢ ਲਿਆ, ਇਹ ਦੋਨੇ ਚੀਜ਼ਾਂ ਨੂੰ ਰਲਾ ਲੈਣਾ ਔਰ ਸਵੇਰੇ ਖਾਲੀ ਪੇਟ ਪਹਿਲੇ ਟਾਈਮ ਇਹ ਤੁਸੀਂ ਜਿਹੜਾ ਰਲਾ ਕੇ ਜਿਹੜਾ ਚੂਰਨ ਆਪਾਂ ਬਣਾ ਲਿਆ, ਇਹਦਾ ਤੁਸੀਂ ਸੇਵਨ ਕਰਨਾ ਹੈ। ਔਰ ਪੀਲੀਏ ਦੇ ਵਾਸਤੇ ਅਸੀਂ ਅੱਜ ਤੱਕ ਕਦੇ ਕੋਈ ਪੈਸਾ ਨਹੀਂ ਲੈਂਦੇ ਜੇਕਰ ਕਿਸੇ ਨੂੰ ਪੀਲੀਏ ਦੀ ਦਿੱਕਤ ਹੈ। ਹਾਂ, ਪੀਲੀਏ ਦੀ ਦਿੱਕਤ ਵਧੀ ਹੋਈ ਹੈ, ਪੇਟ ਦੇ ਵਿੱਚ ਪਾਣੀ ਭਰਦਾ ਤਾਂ ਹਾਂਜੀ, ਤਾਂ ਉਹਦੇ ਵਾਸਤੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਿੰਦੇ ਹਾਂ, ਉਹਦੇ ਅਸੀਂ ਜ਼ਰੂਰ ਕੀਮਤ ਲੈਂਦੇ ਹਾਂ।
ਜਿਵੇਂ ਇਹਨਾਂ ਦਾ ਭਰਿਆ ਹੋਇਆ।
ਲੇਕਿਨ ਜੇਕਰ ਕੋਈ ਪੀਲੀਏ ਦੀ ਸੇਵਾ ਕਰਨਾ ਚਾਹਵੇ, ਪੀਲੀਏ ਦੇ ਲੋਕ ਉਹਨਾਂ ਕੋਲੇ ਹੈਗੇ ਨੇ ਪਿੰਡ ਦੇ ਵਿੱਚ, ਜੇ ਕੋਈ ਕੈਂਪ ਵੀ ਲਵਾਉਣਾ ਚਾਹੁੰਦਾ ਤਾਂ ਉਹ ਜੀ ਸਦਕੇ ਸਾਨੂੰ ਕਾਲ ਕਰਕੇ ਸਾਨੂੰ ਇਨਵਾਈਟ ਕਰ ਸਕਦਾ। ਅਸੀਂ ਆਪ ਉੱਥੇ ਆ ਕੇ ਲੋਕਾਂ ਦੀ ਹੈਲਪ ਕਰਨ ਦੇ ਵਿੱਚ ਅੱਗੇ ਰਵਾਂਗੇ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਰ। ਜੀ ਜੀ।
ਜਦੋਂ ਇਹ ਖਾ ਲਿਆ ਫਰੂਕੀ ਸਾਹਿਬ, ਇਹ ਚਮਚਾ ਖਾ ਲਿਆ ਸਵੇਰੇ ਖਾਲੀ ਪੇਟ, ਉਹਦੇ ਉੱਪਰ ਦੀ ਪੂਰੀ ਬਾਟੀ ਤੁਸੀਂ ਦਹੀਂ ਦੀ ਚਮਚਾ ਚਮਚਾ ਕਰਕੇ ਖਾ ਲੈਣੀ ਹੈ।
ਠੀਕ ਹੈ।
ਜਦੋਂ ਤੁਸੀਂ ਬਾਟੀ ਚਮਚੇ ਕਰ ਕਰਕੇ ਖਾ ਲਈ, ਦਹੀਂ ਪ੍ਰੋਬਾਇਓਟਿਕ ਬਹੁਤ ਰਿਚ ਆ।
ਠੀਕ ਹੈ।
ਦਹੀਂ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਦਾ ਇਹਨਾਂ ਚੀਜ਼ਾਂ ਦੇ ਵਿੱਚ। ਪਰ ਸਭ ਤੋਂ ਵੱਡੀ ਗਲਤੀ ਕੀ ਹੈ, ਸਾਨੂੰ ਸਭ ਤੋਂ ਪਹਿਲਾਂ ਚੀਜ਼ ਬੰਦ ਕੀ ਕਰਾਉਂਦੇ ਆ? ਦਹੀਂ। ਤੇ ਤੁਸੀਂ ਕੋਈ ਵੀ ਡੇਅਰੀ ਪ੍ਰੋਡਕਟ ਨਾਲ ਲਓ, ਦੁੱਧ, ਹਾਂ, ਸੋ ਇਹ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀ ਸਾਡੀ ਹੈਲਪ ਕਰਦੀਆਂ ਨੇ।
ਖੀਰ।
ਬਾਕੀ ਕੁਝ ਰਿਪੋਰਟਾਂ ਦੇਖਣ ਤੋਂ ਬਾਅਦ ਬਿਹਤਰ ਸਾਨੂੰ ਅੰਡਰਸਟੈਂਡਿੰਗ ਮਿਲਦੀ ਹੈ, ਜਿਹਦੇ ਕਰਕੇ ਤੁਸੀਂ ਦੇਖ ਰਹੇ ਹੋਵੋਗੇ ਵੀ ਐਤਵਾਰ ਦੇ ਦਿਨ, ਹੁਣ ਅੱਜ ਦੇ ਦਿਨ ਵੀ ਜੇਕਰ ਤੁਸੀਂ ਦੇਖੋ ਤਾਂ 3 ਘੰਟੇ ਕਿਸੇ ਨੂੰ ਵੇਟ ਕਰਨੀ ਪੈਗੀ। ਔਰ ਉਹਦੇ ਵਿੱਚ ਮੈਂ ਬੇਨਤੀ ਕਰਦਾ ਵੀ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਆ ਵੀ ਉਹਨਾਂ ਨੂੰ ਅਸੀਂ ਬਹੁਤ ਬੇਨਤੀ ਕੀਤੀ ਸੀ ਸਾਡੀ ਟੀਮ ਨੇ ਵੀ ਤੁਸੀਂ ਅਪਾਇੰਟਮੈਂਟ ਆਪਦੀ ਪਹਿਲਾਂ ਬੁੱਕ ਕਰਾ ਲਓ, ਨਹੀਂ ਤਾਂ ਜਿੰਨੇ ਲੋਕ ਤੁਹਾਡੇ ਅੱਗੇ ਹੋਣਗੇ ਉਹਨਾਂ ਤੋਂ ਬਾਅਦ ਤੁਹਾਡੀ ਵਾਰੀ ਆਉਣੀ।
ਠੀਕ ਹੈ।
ਤਾਂ ਕਰਕੇ ਉਹਨਾਂ ਨੂੰ 3 ਘੰਟੇ ਵੇਟ ਕਰਨੀ ਪੈਗੀ, ਨਹੀਂ ਤਾਂ ਅਸੀਂ ਕਰਨ ਨਹੀਂ ਦਿੰਦੇ ਜੀ।
ਠੀਕ ਹੈ, ਠੀਕ ਹੈ। ਜੀ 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 ਬਹੁਤ ਬਹੁਤ ਸ਼ੁਕਰੀਆ ਯੋਧਾ ਜੀ। ਅੱਛਾ, ਕਿੰਨੇ ਕੁ ਦਿਨਾਂ 'ਚ ਇਹ ਫਰਕ ਪਾ ਦਿੰਦਾ ਤੁਹਾਡਾ ਜਿਹੜਾ ਕਿ ਮਤਲਬ ਇਹ ਸਾਰਿਆਂ ਵਾਸਤੇ ਹੀ ਫ੍ਰੀ ਹੈ ਜੀ ਪੀਲੀਏ ਵਾਲਾ ਨੁਸਖਾ?
ਮੈਂ ਕਹਿੰਦਾ ਫਰੂਕੀ ਸਾਹਿਬ, ਪੀਲੀਏ ਦੀ ਜੇਕਰ ਤੁਹਾਡੀ ਰਿਪੋਰਟ ਦੇ ਵਿੱਚ ਪੀਲੀਆ ਆ ਰਿਹਾ ਔਰ ਉਹਦੇ ਨਾਲ ਨਾਲ ਜੇਕਰ ਰਿਪੋਰਟਸ ਹੋਰ ਵਿਗੜੀਆਂ ਹੋਈਆਂ ਨੇ, ਤਾਂ ਉਹਦੇ ਵਾਸਤੇ ਤੁਸੀਂ ਇੱਕ ਵਾਰੀ ਕੰਸਲਟ ਕਰਕੇ ਫੇਰ ਜ਼ਰੂਰ ਲੈ ਕੇ ਜਾਓ।
ਨਹੀਂ ਤਾਂ ਆਪਾਂ ਫਾਇਦਾ ਤਾਂ ਕਰਨਾ, ਤੁਸੀਂ ਵੀ ਫਾਇਦਾ ਕਰਨਾ, ਮੈਂ ਵੀ ਫਾਇਦਾ ਕਰਨਾ, ਪਰ ਜਿਹੜੀ ਪੀਲੀਏ ਦੀ ਦਵਾਈ ਆ ਉਹ ਬਿਲਕੁਲ ਫ੍ਰੀ ਹੈ, ਜਿਹੜੀ ਕਿ ਆਹ ਯੈਲੋ ਪਾਊਡਰ। ਲੇਕਿਨ ਅਗਰ ਤੁਹਾਡੀ ਰਿਪੋਰਟਾਂ ਦੇ ਵਿੱਚ SGOT PT ਬਹੁਤ ਜ਼ਿਆਦਾ ਵਧੇ ਹੋਏ ਨੇ ਤਾਂ ਉਹਦੇ ਵਾਸਤੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਹੋ ਗਿਆ ਜਾਂ ਇਸ ਤਰ੍ਹਾਂ ਦੇ ਹੋਰ ਕਈ ਨੁਕਤੇ ਫਾਰਮੂਲੇ ਨੇ ਜਿਨ੍ਹਾਂ ਦਾ ਅਸੀਂ ਸਹਾਰਾ ਲੈਂਦੇ ਆ ਔਰ ਉਹਨਾਂ ਸਹਾਰੇ ਦੇ ਜ਼ਰੀਏ ਆਪਾਂ ਤੁਹਾਨੂੰ ਠੀਕ ਕਰਦੇ।
ਠੀਕ ਹੈ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ vaid ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਇਹ ਨੁਸਖਾ ਹੈਗਾ, ਫਾਰਮੂਲਾ ਤੁਹਾਨੂੰ ਅਸੀਂ ਇੱਕ ਵਾਰ ਦਿਖਾ ਦਿੰਦੇ ਹਾਂ। ਯੈਲੋ ਪਾਊਡਰ ਹੈ, ਇਹ ਦਹੀਂ ਦੇ ਵਿੱਚ ਮਿਕਸ ਕਰਕੇ ਲੈਣਾ ਹੁੰਦਾ। ਕਿਸੇ ਤਰ੍ਹਾਂ ਦਾ ਕੋਈ ਪੈਸਾ, ਕੋਈ ਅਸੀਂ ਕਹਿ ਲਈਏ ਕਿ ਕਿਸੇ ਤਰ੍ਹਾਂ ਦਾ ਕੋਈ ਕੀਮਤ ਹੈਗੀ ਜਿਹੜੀ ਇਸ ਯੈਲੋ ਪਾਊਡਰ ਦੀ ਨਹੀਂ ਇੱਥੇ ਲਈ ਜਾਂਦੇ। ਬਿਲਕੁਲ ਮੁਫਤ ਦੇ ਵਿੱਚ ਯੈਲੋ ਪਾਊਡਰ ਹੈਗਾ ਪੀਲੀਏ ਵਾਲਾ ਇੱਥੇ ਦਿੱਤਾ ਜਾਂਦਾ। ਜੇਕਰ ਹਾਲਾਤ ਬਦ ਤੋਂ ਬੱਤਰ ਹੋਏ ਹੁੰਦੇ ਨੇ ਤਾਂ ਉਸ ਤੋਂ ਇਲਾਵਾ ਜਿਹੜਾ ਕੁਝ ਇਸ ਪਾਊਡਰ ਤੋਂ ਇਲਾਵਾ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਉਸ ਦੀ ਜਿਹੜੀ ਅਸੀਂ ਕਹਿ ਲਈਏ ਕਿ ਜੀ।
ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਬਹੁਤ ਵੱਡੀ ਅਸੀਂ ਗਲਤੀ ਕੀ ਕਰਦੇ ਹਾਂ ਵੀ ਕੋਈ ਚੀਜ਼ ਫ੍ਰੀ 'ਚ ਮਿਲਦੀ ਆ, ਚਾਹੇ ਬਿਮਾਰੀ ਹੈ ਚਾਹੇ ਨਹੀਂ ਹੈ, ਆਪਾਂ ਜਾ ਕੇ ਲਿਓ।
ਜੀ ਠੀਕ ਹੈ।
ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਡਾ ਮਜ਼ਾਕ ਆ, ਪਰ ਜਿਹੜੇ ਬੰਦੇ ਜ਼ਰੂਰਤਮੰਦ ਹੁੰਦੇ ਆ, ਸਾਡੇ ਕੋਲੇ ਇਹਦਾ ਹਮੇਸ਼ਾ ਆਊਟ ਆਫ ਸਟਾਕ ਹੋ ਜਾਂਦਾ ਔਰ ਉਹਦੇ ਵਿੱਚ ਸਾਨੂੰ ਹੁਣ ਨਿਗਰਾਨੀ ਰੱਖਣੀ ਪੈਂਦੀ ਵੀ ਪਹਿਲਾਂ ਰਿਪੋਰਟਾਂ ਦੇਖੀਏ, ਜੇ ਜਿਹੜਾ ਬੰਦਾ ਜਾਇਜ਼ ਤੇ ਜਿਹੜਾ ਬੰਦਾ ਜੈਨੂਅਨਲੀ ਪ੍ਰੋਬਲਮ ਦੇ ਵਿੱਚ ਹੈਗਾ।
ਠੀਕ ਹੈ। ਹੂੰ ਹੂੰ
ਮੈਂ ਫਿਰ ਬੇਨਤੀ ਕਰਨਾ, ਤੁਸੀਂ ਫ੍ਰੀ ਦੇ ਚੱਕਰ ਦੇ ਵਿੱਚ ਨਾ ਫਸਿਓ। ਫ੍ਰੀ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਸਿਰਫ ਪੀਲੀਆ ਵਧਿਆ ਹੋਇਆ, ਬਾਕੀ ਸਾਰੀਆਂ ਰਿਪੋਰਟਾਂ ਠੀਕ ਨੇ।
ਜੀ ਜੀ
ਬਹੁਤ ਵਾਰੀ ਸਾਨੂੰ ਫਿਰ ਉਹ ਸਾਡੇ ਵਾਸਤੇ ਉਹ ਬੈਕਫਾਇਰ ਕਰ ਜਾਂਦੀ ਚੀਜ਼, ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਕਿਹਾ ਸੀ ਫ੍ਰੀ ਦੇਣੀ ਆ, ਪਰ ਹੁਣ ਉਹ ਰਿਪੋਰਟਾਂ ਦੇਖਦੇ ਆ ਤਾਂ ਪਤਾ ਲੱਗਦਾ ਵੀ ਇਕੱਲਾ ਯੈਲੋ ਪਾਊਡਰ ਠੀਕ ਨਹੀਂ ਕਰ ਸਕਦਾ ਉਸ ਸਿਚੁਏਸ਼ਨ ਦੇ ਵਿੱਚ।
ਠੀਕ ਹੈ, ਠੀਕ ਹੈ ਜੀ ਜੀ।
ਤਾਂ ਯੈਲੋ ਪਾਊਡਰ ਦੇ ਨਾਲ ਹੋਰ ਜਿਹੜੀ
ਜਿਹਨੂੰ ਮਤਲਬ ਆਮ ਪੀਲੀਆ ਹੋ ਗਿਆ, ਰੂਟੀਨ ਵਾਲਾ ਜਿਹੜਾ ਪੀਲੀਆ ਅਸੀਂ ਕਹਿ ਦਿੰਦੇ ਹਾਂ, ਹਲਕਾ ਫੁਲਕਾ।
ਬਿਲਕੁਲ ਬਿਲਕੁਲ ਬਿਲਕੁਲ। ਔਰ ਦੂਸਰੀ ਗੱਲ ਇਹ ਹੈ ਫਰੂਕੀ ਸਾਹਿਬ, ਯੈਲੋ ਪਾਊਡਰ ਹੈਲਪ ਕਰਦਾ ਪੀਲੀਏ ਵਾਸਤੇ, ਬਾਕੀ ਸਾਰੀਆਂ ਦਵਾਈਆਂ ਅਸੀਂ ਜਨਰਲ ਵੀ ਦਿੰਦੇ ਹਾਂ।
ਜੀ ਜੀ ਠੀਕ ਹੈ। ਜੀ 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 ਜੀ।
ਬਿਲਕੁਲ
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਹਾਨੂੰ ਦਿਖਾ ਦਿੰਦੇ ਆ, ਇਹ ਪਾਊਡਰ ਹੈਗਾ ਜਿਹੜਾ ਮੁਫਤ ਦੇ ਵਿੱਚ ਇੱਥੇ ਮਰੀਜ਼ਾਂ ਦਾ ਇਲਾਜ ਹੈਗਾ ਪੀਲੀਏ ਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਦਹੀਂ ਦੇ ਨਾਲ ਇਹਦਾ ਸੇਵਨ ਕਰਨਾ ਹੁੰਦਾ ਹੈ। ਔਰ ਕਿੰਨੇ ਕੁ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ, ਸਿਰਫ ਯੈਲੋ ਪਾਊਡਰ ਦੀ ਗੱਲ ਕਰੀਏ ਆਪਾਂ?
ਦੇਖੋ, ਕਰਨ ਵਾਲਾ ਅਕਾਲ ਪੁਰਖ ਆ ਫਰੂਕੀ ਸਾਹਿਬ, ਪਰ ਜੋ ਅਸੀਂ ਆਪਦੇ ਤਜਰਬੇ ਅਨੁਸਾਰ ਦੇਖਿਆ ਵੀ 15 ਦਿਨ ਬਾਅਦ ਮਰੀਜ਼ ਗੱਡੀ 'ਚ ਬੈਠੇ ਹੁੰਦੇ ਜਿਹੜੇ, ਤੁਸੀਂ ਇੱਕ ਵਾਰੀ ਪਲੀਜ਼ ਦਿਖਾਇਓ ਵੀ ਲੋਕਾਂ ਤੱਕ ਵੀ ਮੈਸੇਜ ਪਹੁੰਚੇ, ਪੋਜ਼ਿਟਿਵ ਮੈਸੇਜ ਪਹੁੰਚੇ ਵੀ ਜਿਹੜੇ ਬੰਦੇ ਗੱਡੀ 'ਚ ਬੈਠੇ ਹੋਏ ਸੀਗੇ ਉਹ ਤੁਰ ਕੇ ਅੰਦਰ ਆਉਣ ਲੱਗ ਜਾਂਦੇ।
ਜੀ ਹੂੰ ਕੀ ਬਾਤ ਹੈ। ਜੀ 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 ਜੀ।
ਕਰਨ ਵਾਲਾ ਅਕਾਲ ਪੁਰਖ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ vaid ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਥੇ ਜਿਹੜਾ ਇਲਾਜ ਹੈਗਾ, ਟ੍ਰੀਟਮੈਂਟ ਹੈਗਾ, ਇਸ ਯੈਲੋ ਪਾਊਡਰ ਦੇ ਜ਼ਰੀਏ ਪੀਲੀਏ ਦਾ ਲੋਕਾਂ ਨਾਲ ਕੀਤਾ ਜਾਂਦਾ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।